ਮੇਰੇ ਕਿਸੇ ਭਰਾ ਨੇ ਸ਼ੌਂਕ ਪੂਰਾ ਕਰਨ ਵਾਸਤੇ ਲਗਜ਼ਰੀ ਕਾਰ ਲੈਣੀ ਆ, ਉਹਦੇ ਵਾਸਤੇ ਅਲਟੋ ਦੇ ਰੇਟ ਦੇ ਵਿੱਚ ਗੱਡੀ। ਗੱਡੀ ਦਾ ਰੇਟ ਰਹੂਗਾ ਸਿਰਫ 2,25,000 ਰੁਪਈਆ, 5 ਸਾਲ ਦੀ ਪਾਸਿੰਗ ਦੇ ਨਾਲ।
2.25।
ਇਹ ਵੀਰੇ ਗੱਡੀ ਦੇਵਾਂਗੇ ਸਿਰਫ 2,85,000 ਰੁਪਏ।
ਜਿਹੜੀ ਵੀ ਕਾਰ ਭਰਾ ਦੇ ਕੋਲੋਂ ਲੈ ਕੇ ਜਾਓਗੇ, 6 ਮਹੀਨੇ ਦੀ ਇੰਜਨ ਗੇਅਰ ਦੀ ਗਾਰੰਟੀ ਲੈ ਜਾਓ ਨਾਲ।
ਹਾਂਜੀ, 6 ਮਹੀਨੇ ਦੀ ਇੰਜਨ ਗੇਅਰ ਦੀ ਆਪਣੀ ਹਰੇਕ ਕਾਰ ਤੇ ਵਾਰੰਟੀ ਰਹੂ। 2012 ਮਾਡਲ, ਸਿਰਫ 2,75,000 ਦੀ ਗੱਡੀ, ਡੀਜ਼ਲ।
ਚੱਕੋ ਬਾਈ ਡੀ। ਹਾਂਜੀ ਵੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਹੋਰ ਬਾਈ ਕੀ ਹਾਲ ਚਾਲ ਨੇ? ਤੇ ਸਭ ਤੋਂ ਪਹਿਲਾਂ ਤਾਂ ਗੁਸਤਾਖੀ ਮਾਫ, ਤਕਰੀਬਨ ਮੇਰੇ ਖਿਆਲ ਨਾਲ 10 ਦਿਨ ਦਾ ਗੈਪ ਪੈ ਚੁੱਕਾ ਵਾ ਆਪਣੀ ਵੀਡੀਓ ਦੇ ਵਿੱਚ ਜਿਹੜੀ YouTube ਤੇ ਆਂਦੀ ਆ। ਤੇ ਹੋਰ ਬਾਈ ਕੀ ਹਾਲ ਚਾਲ ਨੇ ਸਾਰੇ ਮੇਰੇ ਭਰਾਵਾਂ ਦੇ? ਕੁਛ ਐਗਜ਼ਾਮ ਵਗੈਰਾ ਚੱਲ ਰਹੇ ਸੀ ਤੁਹਾਡੇ ਛੋਟੇ ਭਰਾ ਦੇ, ਤਾਂ ਕਰਕੇ ਥੋੜਾ ਜਿਹਾ ਇੱਕ ਗੈਪ ਪੈ ਗਿਆ ਵੀਡੀਓ ਦਾ। ਤੇ ਅੱਜ ਬਾਈ ਸਿਰਾ ਲਾਉਣ ਜਾ ਰਹੇ ਹਾਂ, ਤੁਹਾਨੂੰ ਪਤਾ ਹੀ ਆਪਣੀ ਹਰੇਕ ਵੀਡੀਓ 'ਚ ਸਿਰਾ ਹੀ ਲੱਗਦਾ ਵਾ। ਤੇ ਸਭ ਤੋਂ ਪਹਿਲਾਂ ਇੱਕ ਚੀਜ਼ ਆਪਾਂ ਕਰਨ ਜਾ ਰਹੇ ਹਾਂ, ਉਹ ਚੀਜ਼ ਦਵਾਂਗੇ ਆਪਾਂ ਆਪਣੇ ਭਰਾ ਨੂੰ ਵਧਾਈਆਂ।
ਜੀ।
ਬਹੁਤ ਬਹੁਤ ਮੁਬਾਰਕਾਂ ਰਕੇਸ਼ ਵੀਰੇ, ਮਾਲਕ ਸਾਰਿਆਂ ਦੀ ਮਿਹਰ ਕਰੇ, ਆਪਣੇ ਤੇ ਹੋਈ ਆ।
ਧੰਨਵਾਦ ਵੀਰੇ ਜੀ।
ਤੇ ਭਰਾਵਾਂ ਨੂੰ ਦੱਸਣਾ ਚਾਹਾਂਗੇ ਵੀ ਵੀਰੇ ਨੇ ਇਦੋਂ ਪਿਛਲਾ ਗੋਡਾਊਨ ਜਿਹੜਾ ਸੀਗਾ ਉਹ ਵੀ ਪਰਚੇਜ਼ ਕਰ ਲਿਆ ਵਾ, ਤੇ ਹੁਣ ਆਪਣੀਆਂ ਗੱਡੀਆਂ ਧੁਰ ਤੱਕ ਜਾਣਗੀਆਂ, ਹਨਾ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਵੀਰੇ ਕਿੰਨੀਆਂ ਗੱਡੀਆਂ ਲਿਆਏ ਫੇ ਅੱਜ?
ਗੱਡੀਆਂ ਅੱਜ ਦੇਵਾਂਗੇ, 40 41 ਗੱਡੀਆਂ ਹੋਣਗੀਆਂ।
40 41 ਗੱਡੀਆਂ।
ਹਾਂਜੀ ਜੀ, ਹਾਂਜੀ,
ਮਤਲਬ ਹਿਸਾਬ ਇਹ ਆ ਵੀ ਜਿਹਨੇ ਗੱਡੀ ਲੈਣੀ ਆ ਸਾਰਿਆਂ ਦੀ ਉਹ ਡਿਮਾਂਡ ਪੂਰੀ ਆ,
ਬਿਲਕੁਲ, ਸਾਰਿਆਂ ਦੀ ਡਿਮਾਂਡ ਪੂਰੀ ਤੇ ਗੱਡੀਆਂ ਸਾਰੀਆਂ ਹੀ ਪੰਜਾਬ ਨੰਬਰ, ਸਾਰੀਆਂ ਪੰਜਾਬ ਨੰਬਰ।
ਸਾਰੀਆਂ ਪੰਜਾਬ। ਤੇ ਬਾਈ ਰੇਟ ਤੁਹਾਨੂੰ ਇਹੋ ਜਿਹੇ ਦਵਾਂਗੇ। ਅੱਛਾ ਇੱਕ ਚੀਜ਼ ਹੋਰ, ਜਿਹੜੇ ਮੇਰੇ ਭਰਾ ਲੈ ਕੇ ਗਏ ਨਾ ਗੱਡੀਆਂ, ਕਮੈਂਟ ਕਰਕੇ ਦੱਸਿਓ ਬਾਈ, ਇੰਨਾ ਵਧੀਆ ਹੰਗਾਰਾ ਮਿਲਦਾ ਨਾ, ਜਿਹੜਾ ਇੱਕ ਵਾਰੀ ਬਾਈ ਦੇ ਕੋਲ ਆਉਂਦਾ ਉਹ ਗੱਡੀ ਛੱਡੇ ਬਿਨਾਂ ਜਾਂਦਾ ਨਹੀਂ, ਕਿਉਂਕਿ ਗੱਡੀ ਛੱਡਣ ਵਾਲੀ ਹੁੰਦੀ ਨਹੀਂ। ਰੀਜ਼ਨ ਉਹਦਾ ਇਹ ਵੀ ਜਿਹੜੀ ਵੀ ਗੱਡੀ ਬਾਈ ਲਿਆਂਦਾ ਵਾ, ਪਹਿਲਾਂ ਆਪਣੀ ਤਸੱਲੀ ਕਰਕੇ ਅਲਾਏ ਸ਼ਲਾਏ ਮੈਟਿੰਗ, ਇੰਨਾ ਕੰਮ ਮੈਂ ਕਹਿੰਦਾ ਲੁਧਿਆਣੇ 'ਚ ਕੋਈ ਕਰਦਾ ਹੋਊਗਾ ਜਿੰਨੇ ਪੈਸੇ ਆਪਾਂ ਲਾ ਦਿੰਨੇ ਆ।
ਹਾਂਜੀ, ਬਿਲਕੁਲ।
ਇਹੀ ਚੀਜ਼ ਆ ਸੈਟੀਸਫੈਕਸ਼ਨ ਤੁਹਾਡੀ ਸਭ ਤੋਂ ਪਹਿਲਾਂ ਮੂਹਰੇ। ਤੇ ਗੱਲ ਕਰੀਏ ਜੇ ਲੋਕੇਸ਼ਨ ਦੀ, ਖੜੇ ਆ ਇਸ ਟਾਈਮ ਆਪਾਂ ਮੇਨ ਗਿੱਲ ਰੋਡ ਹਾਈਵੇ ਦੇ ਉੱਤੇ। ਇਹ ਕਿਹੜਾ ਹਾਈਵੇ ਆ ਭਲਾ ਉਧਰ ਨੂੰ ਜਾਂਦਾ?
ਹਾਂਜੀ, ਇਹ ਮਲੇਰਕੋਟਲੇ ਜਾਂਦਾ ਜੀ, ਲੁਧਿਆਣਾ ਮਲੇਰਕੋਟਲਾ ਹਾਈਵੇ ਆ।
ਮਲੇਰਕੋਟਲੇ ਵਾਲਾ। ਹਾਂ
ਇੱਧਰ ਆਪਣੇ ਲੁਧਿਆਣਾ ਪੈਂਦਾ, ਸਾਹਮਣੇ ਆਪਣੇ ਨਨਕਾਣਾ ਸਾਹਿਬ ਸਕੂਲ ਆ ਤੇ ਇਹ ਮੇਨ ਰੋਡ ਜਾਂਦਾ ਮਲੇਰਕੋਟਲੇ, ਗਿੱਲਾ ਪਿੰਡ ਆਪਣੇ ਬਿਲਕੁਲ ਨਾਲ ਆ, HDFC bank ਦੇ ਬਿਲਕੁਲ ਜਸਟ ਪਹਿਲਾਂ Kamal auto deals ਭਰਾ ਤੁਹਾਡੇ ਦਾ ਸ਼ੋਰੂਮ ਆ।
ਹਾਂ, ਮਲੇਰਕੋਟਲੇ ਨੂੰ। ਹਾਂ, ਤੇ ਬਾਕੀ ਤੁਹਾਨੂੰ ਡਿਸਕ੍ਰਿਪਸ਼ਨ 'ਚ ਲਿੰਕ ਪਾ ਦਿਆਂਗੇ ਸਾਰੇ। ਤੇ ਜੇ ਗੱਲ ਕਰੀਏ ਬਾਈ ਅੱਜ ਦੀ, ਕਾਰਾਂ ਲਵਾਂਗੇ ਤੁਹਾਨੂੰ 40 ਤੋਂ ਪਲੱਸ। ਸਭ ਤੋਂ ਪਹਿਲੀ ਜੇ ਕਾਰ ਦੀ ਗੱਲ ਕਰੀਏ।
ਹਾਂਜੀ ਹਾਂਜੀ, ਪਹਿਲੀ ਕਾਰ ਆ ਵੀਰੇ ਆਪਣੀ ਹੈਗੀ i20, 2022 ਮਾਡਲ, ਪੈਟਰੋਲ ਕਾਰ, ਲੋਕਲ ਨੰਬਰ ਆਪਣਾ ਲੁਧਿਆਣੇ ਦਾ।
ਹਾਂ ਠੀਕ ਹੈ ਵੀਰੇ। ਹਾਂ
ਬਹੁਤ ਹੀ ਨੀਟ ਐਂਡ ਕਲੀਨ ਕਾਰ ਆ, ਟਾਇਰਾਂ ਦੀ ਕੰਡੀਸ਼ਨ ਵਧੀਆ ਤੇ ਬਾਕੀ ਚੈੱਕ ਕਰੋ ਇਹਦੇ ਅੰਦਰ ਐਂਬੀਐਂਟ ਲਾਈਟਾਂ।
ਹਾਂ, ਅੱਛਾ, ਮਤਲਬ ਮਾਹੌਲ ਅੰਦਰ ਵਾਲਾ ਪੂਰਾ ਬਣਿਆ ਹੈ।
ਹਾਂਜੀ ਹਾਂਜੀ, ਸਾਰਾ ਪੂਰਾ ਪੂਰਾ ਬਣਿਆ ਹੋਇਆ, ਓਕੇ ਰਿਪੋਰਟ, ਸੋਹਣੇ seat cover, touch player, Android, ambient lights, ਠੀਕ ਆ, ਬਥੇਰਾ ਹੋਰ ਵੀ ਬਹੁਤ ਚੀਜ਼ਾਂ ਮਤਲਬ ਕਿ ਇੰਸਟਾਲਡ ਨੇ।
ਦੇਖੋ ਬਾਈ। ਹਾਂ
ਕੋਈ ਜਿਹੜੇ ਆਉਂਗੇ ਭਰਾ, ਸਾਰਿਆਂ ਨੂੰ ਦਿਖਾਵਾਂਗੇ ਇਕੱਲੀ ਇਕੱਲੀ ਚੀਜ਼।
ਅੱਛਾ ਬਾਈ, ਇੱਕ ਚੀਜ਼ ਹੋਰ ਦੱਸ ਦਈਏ ਵੀ ਜਿਹੜੀ ਵੀ ਕਾਰ ਭਰਾ ਦੇ ਕੋਲੋਂ ਲੈ ਕੇ ਜਾਓਗੇ, 6 ਮਹੀਨੇ ਦੀ ਇੰਜਨ ਗੇਅਰ ਦੀ ਗਾਰੰਟੀ ਲੈ ਜਾਓ ਨਾਲ।
ਹਾਂਜੀ, 6 ਮਹੀਨੇ ਦੀ ਇੰਜਨ ਗੇਅਰ ਦੀ ਆਪਣੀ ਹਰੇਕ ਕਾਰ ਤੇ ਵਾਰੰਟੀ ਰਹੂ, ਚਾਹੇ ਉਹ ਲੋਕਲ ਛੋਟੀ ਕਾਰ ਆਪਣੀ, ਚਾਹੇ ਗੱਡੀ ਤੁਹਾਨੂੰ 65,000 ਦੀ ਉਹ ਦਈਏ, ਗਾਰੰਟੀ ਉਹ ਤੇ ਵੀ 6 ਮਹੀਨੇ ਦੀ ਲਵਾਂਗੇ।
ਹਾਂ, ਗਾਰੰਟੀ ਉੱਤੇ ਵੀ 6 ਮਹੀਨੇ ਦੀ ਹੈ
ਚਾਹੇ ਕੋਈ ਲਗਜ਼ਰੀ ਕਾਰ ਦਈਏ, ਗਾਰੰਟੀ ਉਹਤੇ ਵੀ 6 ਮਹੀਨੇ 10,000 ਕਿਲੋਮੀਟਰ ਦੀ ਰਹੂਗੀ
ਉੱਤੇ। ਤੇ ਬਾਈ ਕਾਰਾਂ ਨਾ ਤੁਹਾਨੂੰ ਦੇਖਣ ਦੇ ਵਿੱਚ ਹੀ ਡਿਫਰੈਂਸ ਪਤਾ ਲੱਗ ਜਾਣਾ, ਕਿਉਂਕਿ ਜਿਹੜੀ ਕਾਰ ਨੀਟ ਐਂਡ ਕਲੀਨ ਹੁੰਦੀ ਨਾ ਇੰਜਨ ਗੇਅਰ ਦੀ, ਉਹਦੀ body line we neat and clean ਹੀ ਹੁੰਦੀ ਆ। ਇਸ ਚੀਜ਼ ਦਾ ਧਿਆਨ ਰੱਖਿਓ।
ਜੀ।
ਤੇ ਇਹਦੀ ਜੇ ਆਪਾਂ ਗੱਲ ਕਰੀਏ ਡੀਲ ਬਣਾਉਣ ਦੀ,
ਬਹੁਤ ਹੀ ਛੋਟੇ ਜਿਹੇ ਰੇਟ 'ਚ ਲਿਆਏ ਆ ਨਵੀਂ ਕਾਰ, ਤਕਰੀਬਨ 10 10.25 ਲੱਖ ਦੀ ਪੈਂਦੀ ਆ ਇਹ।
ਹਾਂ ਹਾਂ,
ਅੱਜ ਤੁਹਾਨੂੰ ਕਾਰ ਸਿਰਫ 6 ਲੱਖ ਤੇ 35,000 ਦੀ ਦੇ ਦੇਣੀ ਆ। i20 2022 model, petrol,
2022 model petrol ਦੀ ਕਾਰ ਆ, ਤੇ ਜਿਹਨੂੰ ਕਹਿੰਦੇ ਨਵੀਂ ਦਾ ਮਤਲਬ ਨਵੀਂ, ਉਹ ਚੀਜ਼ ਆ।
ਨਵੀਂ ਜੀ।
ਤੇ ਜਿਹੜੇ ਮੇਰੇ ਭਰਾ ਕਾਰ ਲੈਣੀ ਚਾਹੁੰਦੇ ਆ, ਜਿਨ੍ਹਾਂ ਨੇ ਪਲਾਨ ਕੀਤਾ ਹੋਇਆ ਵਾ, ਬਾਈ ਬੇਝਿਜਕ ਹੋ ਕੇ ਇੱਥੇ ਆ ਜਾਇਓ। ਜਿਹੜਾ ਮੇਰਾ ਭਰਾ ਕੋਈ ਪੁੱਛਦਾ ਵੀ ਹੁੰਦਾ ਨਾ ਵੀ ਵੀਰੇ ਤੂੰ ਕਿਹਨੂੰ ਸੁਜੈਸਟ ਕਰੇਂਗਾ, ਮੈਂ 3-4 ਕਾਰ ਵੀ ਰੱਖੇ ਹੋਏ ਆ ਤੇ ਉਹਨਾਂ ਦਾ ਹੀ ਨੰਬਰ ਦਿੰਨਾ, ਉਹਨਾਂ ਚੋਂ ਇੱਕ ਤੁਸੀਂ ਵੀ ਹੋ, ਠੀਕ ਹੈ ਨਾ?
ਬਿਲਕੁਲ ਠੀਕ ਹੈ, thank you ਵੀਰੇ, thank you.
ਤੇ ਇਹਦੇ ਬਾਰੇ
ਇਹ ਆ ਗਈ ਜੀ ਆਪਣੀ ਆਟੋਮੈਟਿਕ ਦੇ ਵਿੱਚ i20, ਫਸਟ ਓਨਰ, ਪੰਜਾਬ ਨੰਬਰ, ਬਹੁਤ ਸਮਾਨ ਲੱਗਿਆ ਗੱਡੀ ਨੂੰ।
ਹਾਂ ਹਾਂ
ਠੀਕ ਹੈ, ਇੱਕ ਤਾਂ ਟਾਇਰ ਇਹਦੇ ਅਲਾਏ ਵੀਲਾਂ ਵਾਲਾ ਮਾਡਲ ਆ, ਇਹ ਕੰਪਨੀ ਦੇ ਹੀ ਆਉਂਦੇ ਆ ਅਲਾਏ, ਜੋ ਵੀ ਆਉਂਦਾ ਨਾ, ਘੈਂਟ ਚੀਜ਼ ਹੀ ਆਉਂਦੀ ਆ ਇਹ।
ਅੱਛਾ, ਕੰਪਨੀ ਵਾਲੇ ਆ ਗਏ ਹਨਾ। ਹਾਂ
ਸੋਹਣੇ ਲੱਗਦੇ, ਅਲਾਏ ਵੀਲ ਹੀ ਲੱਗਦੇ ਪਏ ਹੋਏ ਹੈਗੇ ਰਿਮ ਨੇ ਇਹ, ਸੋਹਣੇ ਸੀਟ ਕਵਰ, ਟੌਪ ਵਾਲਾ ਮਾਡਲ ਆ, sports automatic,
ਹਾਂ sports plus automatic ਆ ਗਈ ਹੁਣ ਇਹ, ਆਟੋਮੈਟਿਕ ਆ ਗਈ ਇਹ,
ਆਟੋਮੈਟਿਕ। ਠੀਕ ਹੈ ਜੀ, ਸਪੋਰਟਸ ਆਪਸ਼ਨਲ ਚ ਆਟੋ ਆ ਗਈ ਇਹ।
ਠੀਕ ਹੈ।
2021 model, first owner, Punjab number, ਗੱਡੀ ਦਾ ਰੇਟ ਸਿਰਫ 7 ਲੱਖ ਤੇ 35,000 ਰੁਪਈਆ।
7,35,000। ਇਹ ਔਨ ਰੋਡ ਮੇਰੇ ਖਿਆਲ ਨਾਲ ਕਿੰਨੇ ਕੁ ਦੀ ਪੈਂਦੀ ਹੈ?
ਹਾਂਜੀ, ਇਹ ਤਕਰੀਬਨ 10.5 11 ਲੱਖ ਦੀ ਪੈ ਜਾਂਦੀ ਆ।
10.5 11 ਦੀ ਆ।
ਹਾਂਜੀ, ਪੈਟਰੋਲ ਦੀ।
ਇਹ ਡੀਜ਼ਲ ਦੀ ਪੈਟਰੋਲ ਸੀ ਭਲਾ? ਪੈਟਰੋਲ ਦੀ ਕਾਰ ਬਾਈ।
ਹਾਂਜੀ,
ਦੇਖੋ ਹੁਣ ਤੁਹਾਨੂੰ ਵਾਧਾ ਆ i20 ਦੀ ਜੇ ਮੈਂ ਐਵਰੇਜ ਦੀ ਗੱਲ ਕਰਾਂ, ਜੇ ਤੁਸੀਂ ਰਫਲੀ ਵੀ ਚਲਾਉਂਦੇ ਹੋ ਨਾ, 18 ਤੋਂ 20 ਤੱਕ ਕਿਤੇ ਨਹੀਂ ਗਈ ਆਰਾਮ ਨਾਲ।
ਆਰਾਮ ਨਾਲ ਵੀਰੇ, ਆਟੋ 'ਚ ਵੀ ਇੰਨੀ ਦੇ ਦਿੰਦੀ ਆ।
ਆਟੋ ਦੇ ਵਿੱਚ ਵੀ ਤੁਹਾਨੂੰ ਇੰਨੀ ਐਵਰੇਜ ਮਿਲੂਗੀ ਬਾਈ।
ਹਾਂਜੀ,
ਗੱਲ ਕਰੀਏ ਤੋਹਫੇ ਦੀ, ਆਹ ਬੜੀ ਕਾਰ ਮਤਲਬ ਕਿ ਨਾ ਮਾਡਲ ਇਹਦਾ ਹੈਗਾ 14 ਨਾ, 14 ਮਾਡਲ, ਬੜੀ ਸਹੀ ਚੀਜ਼ ਆ।
14 ਮਾਡਲ। ਹਾਂਜੀ,
ਇੱਕ ਵਾਰੀ ਬੱਲਾਂ ਦਾ ਖੜਾਵਾ ਚੈੱਕ ਕਰ ਲਓ, ਦੱਸੋ ਇਹਦੇ ਬਾਰੇ।
ਅਲਾਏ ਬ੍ਰਾਂਡ ਨਿਊ ਨੇ, ਟਾਇਰ 100%।
ਹਾਂ
ਠੀਕ ਹੈ ਜੀ, ਇੰਟੀਰੀਅਰ ਬਹੁਤ ਹੀ ਸਾਫ ਸੁਥਰਾ ਕਾਰ ਦਾ, ਨੀਟ ਐਂਡ ਕਲੀਨ.
ਦੇਖੋ ਬਾਈ, ਮਾਡਲ 2014,
2014 ਮਾਡਲ, VDI variant ਆ।
ਡੀਜ਼ਲ ਵਾਲੀ।
ਹਾਂਜੀ, ਤੇ 16 ਦੀ ਇਹਦੀ ਰਜਿਸਟ੍ਰੇਸ਼ਨ ਆ।
ਹਾਂ ਠੀਕ ਹੈ,
ਠੀਕ ਹੈ ਜੀ, ਗੱਡੀ ਮਿਲੂਗੀ ਬਹੁਤ ਹੀ ਜਾਇਜ਼ ਰੇਟ ਦੇ ਵਿੱਚ,
ਮਤਲਬ ਕਿ ਆਪਾਂ ਲਾਇਆ ਲੋਇਆਂ ਦਾ ਜਿਹੜਾ ਖਰਚਾ ਬਾਹਰੋਂ ਦੀ ਕਰਵਾਉਣਾ ਹੁੰਦਾ ਜਿਹਨੇ, ਉਹ ਵਿੱਚ ਹੀ ਆ ਸਾਰਾ।
ਉਹ ਸਾਰਾ ਕੁਝ ਹੋਇਆ ਹੋਇਆ, ਕੁਝ ਵੀ ਨਹੀਂ ਕਰਾਉਣਾ ਪੈਣਾ।
ਹਾਂ, ਕਿੰਨੇ ਦੀ?
ਸਿਰਫ 4 ਲੱਖ ਤੇ 10,000 ਦੀ ਗੱਡੀ ਦੇਵਾਂਗੇ ਆਪਾਂ, 10,000।
4,10,000। ਬਾਈ ਹੁਣ ਇੱਕ ਚੀਜ਼ ਹੋਰ ਦੱਸਦਾ ਤੁਹਾਨੂੰ, ਜੇ ਤੁਸੀਂ ਗੱਡੀ ਲੈਣ ਜਾਓਗੇ ਕਿਸੇ ਕਸਟਮਰ ਦੀ ਡਾਇਰੈਕਟ, ਉਹ ਤੁਹਾਨੂੰ ਮਿਲੂਗੀ ਛਿੱਲੀ ਹੋਈ। ਬਹੁਤ ਹੀ ਰੇਅਰ ਚਾਂਸ ਹੁੰਦੇ ਵੀ ਤੁਹਾਨੂੰ ਫੇਸਬੁੱਕ ਮਾਰਕੀਟ ਪਲੇਸ ਤੋਂ ਜਾਂ OLX ਤੋਂ ਕੋਈ ਚੱਜ ਦੀ ਕਾਰ ਮਿਲ ਜਾਵੇ, ਠੀਕ ਹੈ ਨਾ। ਕਾਰਾਂ ਸਾਰੀਆਂ ਛਿੱਲੀਆਂ ਹੋਈਆਂ, ਇੰਜਣ ਗੇਅਰ ਮਾੜੇ, ਬਹੁਤ ਰੇਅਰ ਆ ਕਾਰਾਂ ਜਿਹੜੀਆਂ ਚੰਗੀਆਂ ਹੁੰਦੀਆਂ ਵਾ। ਇੱਥੇ ਤੁਸੀਂ ਆਓਗੇ ਤੁਹਾਨੂੰ ਇਹ ਨਹੀਂ ਹੋਊਗਾ ਵੀ ਜੇ ਤੁਸੀਂ 4.10 ਵੀਰੇ ਨੇ ਕਿਹਾ ਨਾ, ਤਾਂ 4.10 ਦੇ ਕੇ ਤੁਸੀਂ ਗੱਡੀ ਘਰੇ ਲਿਜਾ ਕੇ ਸਿੱਧੀ ਚਲਾਣੀ ਆ, ਉਹਦੇ 'ਚ ਕੋਈ ਖਰਚਾ ਨਹੀਂ ਕਰਨਾ।
ਦੇਖੋ, ਕੋਈ ਸਰਵਿਸ ਨਹੀਂ ਕਰਾਣੀ, ਕੋਈ ਟਾਇਰ ਨਹੀਂ ਲਵਾਉਣੇ, ਕੋਈ ਅਲਾਏ ਵੀਲ ਨਹੀਂ ਪਾਉਣੇ, ਬਸ ਐਜ਼ it is ਕੰਪਲੀਟ ਕਾਰ ਮਿਲਣੀ ਆ, ਬਸ ਚਲਾਉਣੀ ਜਾ ਕੇ।
ਉਹ ਯਾਰ ਉਹ ਨਿੱਕੀ, ਉਹ ਇੱਕ ਜਿਹੜੀ ਨਿੱਕੀ ਚੀਜ਼ ਉਹ ਮੈਟਿੰਗ ਹੁੰਦੀ ਆ, ਉਹ ਵੀ ਉਹ ਤੱਕ ਵੀ ਕਰਾਈ ਹੁੰਦੀ ਹੈ।
ਮੈਟਿੰਗ ਤੱਕ ਵੀ ਕਰਾਈ ਹੋਈ ਸਾਡੀ।
ਆਹ ਚੀਜ਼ ਆ। ਆਹਾ,
ਇਹ ਆ ਗਈ ਵੀਰੇ ਆਪਣੀ 2017 model, first owner, Punjab number, ਟਾਇਰ ਵਧੀਆ ਕੰਡੀਸ਼ਨ ਤੇ, ਇੰਟੀਰੀਅਰ ਬਹੁਤ ਸਾਫ ਸੁਥਰਾ ਗੱਡੀ ਦਾ।
ਹਾਂ ਹਾਂ,
ਗੱਡੀ ਦਾ ਰੇਟ ਬਹੁਤ ਛੋਟਾ ਜਿਹਾ ਰਹੂਗਾ, ਸਿਰਫ 5 ਲੱਖ ਤੇ 25,000, 5.25 ਲੱਖ।
5.25 ਲੱਖ ਦੀ, 5.25 ਲੱਖ। ਇਹ ਡੀਜ਼ਲ ਸੀ, ਪੈਟਰੋਲ ਸੀ? ਇਹ ਵੀ ਡੀਜ਼ਲ ਆ, VDI diesel ਦੀ ਕਾਰ ਆ, ਜਿਹੜੇ ਮੇਰੇ ਭਰਾ ਨੂੰ ਚਾਹੀਦੀ ਆ।
ਇਹ ਡੀਜ਼ਲ ਆ ਵੀਰੇ, VDI। ਹਾਂਜੀ
ਸਵਿਫਟਾਂ, ਹੁੰਡਾਈਆਂ ਇਹ ਜਿਹੜੀਆਂ ਹੈਗੀਆਂ ਨਾ ਬਾਈ, ਬਸ ਅੱਖਾਂ ਬੰਦ ਕਰਕੇ ਲੈ ਜਾਇਆ ਕਰੋ, ਕਿਉਂਕਿ ਨਾ ਇਹ ਕਾਰਾਂ ਸਦਾਬਹਾਰ ਨੇ। ਜਦੋਂ ਤੁਸੀਂ ਗਾਹਾਂ ਵੇਚਣ ਵੀ ਜਾਂਦੇ ਹੋ ਤਾਂ ਵਿਕ ਵੀ ਵਧੀਆ ਜਾਂਦੀਆਂ।
ਹਾਂ, ਵਧੀਆ ਵਧੀਆ ਰੇਟਾਂ ਤੇ ਵਿਕਦੀਆਂ ਨੇ ਇਹ।
ਹਾਂ,
ਹੁਣ ਇਹ ਗੱਡੀ 2 ਸਾਲ ਚਲਾ ਕੇ ਵੀ 4.5 ਲੱਖ ਦੀ ਵਿਕਦੀ ਆ ਸਵਿਫਟ।
ਆਰਾਮ ਨਾਲ, ਬੜੇ ਆਰਾਮ ਨਾਲ।
ਹਾਂਜੀ ਹਾਂਜੀ, ਬਿਲਕੁਲ।
ਆਹਾ,
ਇਹ ਆ ਗਈ ਜੀ ਆਪਣੀ ਪੋਲੋ, ਪੋਲੋ ਹਾਈ ਲਾਈਨ, 4 cylinder diesel engine, top end variant ਆ ਤੇ 2015 ਮਾਡਲ, ਫਸਟ ਓਨਰ, ਲੁਧਿਆਣਾ ਨੰਬਰ ਆ।
ਠੀਕ ਹੈ, 4 cylinder. ਹਾਂ, ਠੀਕ ਹੈ। ਹਾਂ,
ਗੱਡੀ ਦਾ ਬਹੁਤ ਹੀ ਛੋਟਾ ਜਿਹਾ ਰੇਟ ਆ, ਸਿਰਫ 4 ਲੱਖ ਤੇ 25,000 ਰੁਪਿਆ ਆਸਕਿੰਗ ਆ, ਉਹ ਚੋਂ ਵੀ 5-4 ਹਜ਼ਾਰ ਮਾਣ ਤਾਣ ਮੌਕੇ ਤੇ ਕਰਾ ਦੂੰਗਾ।
ਕਿੰਨਾ? 4.25 ਲੱਖ। ਹੁਣ ਤੁਹਾਨੂੰ ਇੱਕ ਦੱਸਦਾ ਚੀਜ਼, ਰੇਟ ਤੁਸੀਂ ਸੁਣ ਲਿਆ, ਡਿਟੇਲ ਸੁਣ ਲਈ। ਇਹ ਡੀਜ਼ਲ ਹੈ? ਇਹ ਡੀਜ਼ਲ ਆ, 25 ਦੀ ਐਵਰੇਜ ਦੇ ਰਾਉਂਡ ਇਹਨੇ ਦੇ ਦੇਣੀ ਆ ਜੇ ਵਧੀਆ ਤਰੀਕੇ ਨਾਲ ਚਲਾਓਗੇ, 4 ਸਿਲੰਡਰ।
ਡੀਜ਼ਲ ਆ, ਹਾਂ, 4 ਸਿਲੰਡਰ। ਹਾਂਜੀ
ਹੁਣ ਇੱਕ ਚੀਜ਼ ਤੁਹਾਨੂੰ ਦੱਸਦਾ, ਜਿਹੜੇ ਮੇਰੇ ਭਰਾ ਇੱਕ ਤਾਂ ਮੋਡੀਫਿਕੇਸ਼ਨ ਭਾਲਦੇ ਆ ਕਾਰਾਂ ਦੇ ਵਿੱਚ, ਜਿਹੜੇ ਇਹੋ ਜਿਹੀ ਗੱਡੀ ਭਾਲ ਰਹੇ ਵੀ ਮੋਡੀਫਿਕੇਸ਼ਨ ਵਧੀਆ ਤਰੀਕੇ ਨਾਲ ਹੋ ਜਾਏ, ਉਹ ਕਾਰ ਇਹ ਕੰਸੀਡਰ ਕਰ ਸਕਦੇ।
ਹਾਂਜੀ,
ਤੇ ਦੂਜੀ ਗੱਲ, ਜਿਹੜੇ ਕਹਿੰਦੇ ਆ ਵੀ ਜਦੋਂ ਅਸੀਂ ਹਾਈਵੇ ਤੇ ਜਾਈਏ ਤਾਂ ਕਾਰ ਜਿਹੜੀ ਸਾਡੀ ਹਾਈਵੇ ਨੂੰ ਪਕੜ ਕੇ ਚੱਲੇ, ਉਹਨਾਂ ਲਈ ਇਹ ਕਾਰ ਆ ਬਾਈ।
ਬਿਲਕੁਲ ਉਹ ਚੀਜ਼
ਜਿਹੜੇ ਚਲਾਉਂਦੇ ਨਾ ਭਾਜੀ ਪੋਲੋ, ਉਹਨਾਂ ਨੂੰ ਪਤਾ।
ਉਹਨਾਂ ਨੂੰ ਪਤਾ। ਬਾਕੀ ਬਾਈ ਇੰਜਣ ਗੇਅਰ ਦੀ ਗਾਰੰਟੀ ਆਪਣੀ ਸਾਰੀਆਂ ਕਾਰਾਂ ਤੇ 6 ਮਹੀਨੇ ਦੀ।
6 ਮਹੀਨੇ ਦੀ ਆ ਸਡਾਨ। ਪਹਿਲਾਂ ਤਾਂ ਲੁੱਕ ਅਰਾਊਂਡ ਹੀ ਚੈੱਕ ਕਰ ਲਓ, ਸੋਹਣੀ ਉਹ ਖੜਾਵਾ ਹੀ ਬਹੁਤ ਬੋਲਦਾ ਵਾ। ਤੇ ਇੰਜਣ ਗੇਅਰ, ਅੱਛਾ ਕਈ ਮੇਰੇ ਭਰਾ ਕਮੈਂਟ ਕਰਦੇ ਬਾਈ ਕੱਲਾ ਖੜਾਵਾ ਨਹੀਂ, ਇੰਜਣ ਗੇਅਰ ਵੀ। ਇੰਜਣ ਗੇਅਰ ਤੁਹਾਨੂੰ ਪਹਿਲਾਂ ਹੀ ਦੱਸਤਾ, 6 ਮਹੀਨੇ ਦੀ ਨਿਸ਼ਚਿੰਤ ਹੋਣ ਦੀ ਗਾਰੰਟੀ।
ਹਾਂਜੀ, ਇਹ ਵੀਰੇ ਹੈਗੀ 2012 ਮਾਡਲ, ਸਕੋਡਾ ਰੈਪਿਡ, ਮੈਨੂਅਲ ਦੇ ਵਿੱਚ ਕਾਰ ਆ ਵੀਰੇ, ਡੀਜ਼ਲ ਗੱਡੀ ਆ, 2012 ਮਾਡਲ, ਸੈਕੰਡ ਓਨਰ, ਪੇਡ ਨੰਬਰ ਆ ਗੱਡੀ ਦਾ।
ਮਾਡਲ ਕਿੰਨਾ ਵੀਰੇ ਇਹਦਾ? ਸਕੋਡਾ ਦੀ ਰੈਪਿਡ। ਹਾਂ, ਠੀਕ ਹੈ ਵੀਰੇ।
ਠੀਕ ਆ, ਐਕਸਟਰਾ ਪੈਸੇ ਲਾ ਕੇ ਮਿਲਦਾ ਇਹ ਨੰਬਰ, ਨਾਰਮਲ ਮਿਲਦਾ ਨਹੀਂਗਾ।
ਠੀਕ ਹੈ ਵੀਰੇ।
ਸਾਰੀ ਚੌਕੇ ਆ ਇਹਦੇ ਚ, ਦੇਖੋ 4044।
ਵਾਹ ਵੀ ਵਾਹ, ਬਹੁਤ ਸੋਹਣਾ ਨੰਬਰ।
ਠੀਕ ਹੈ ਜੀ। ਹਾਂਜੀ,
ਤੇ ਗੱਲ ਕਰੀਏ ਜੇ
ਇਹ ਵੀਰੇ ਗੱਡੀ ਦੇਵਾਂਗੇ ਸਿਰਫ 2,85,000 ਰੁਪਏ ਦੀ।
2,85,000 ਦੀ ਕਾਰ ਮਿਲਣੀ ਤੁਹਾਨੂੰ।
ਹਾਂਜੀ ਹਾਂਜੀ,
ਟੱਚ ਪਲੇਅਰ ਲੱਗਾ ਹੋਇਆ, ਸੀਟ ਕਵਰ ਜਿਹਨੂੰ ਜਮਾ ਨਵੇਂ, ਨਵੇਂ ਦਾ ਮਤਲਬ ਨਵੇਂ ਹੀ ਆ ਉਹ, ਤੇ ਨਾਲੇ ਅਲਾਏ ਵਧੀਆ ਲੱਗੇ ਹੋਏ, ਟਾਇਰ ਨਵੇਂ ਆ।
ਨਵੇਂ। ਹਾਂਜੀ,
ਇਹਨਾਂ ਚੀਜ਼ਾਂ ਦਾ ਤੁਹਾਡਾ ਮਤਲਬ ਕਿ ਤੁਸੀਂ ਐ ਹਿਸਾਬ ਲਾਓ 40-50 ਹਜ਼ਾਰ ਦਾ ਖਰਚਾ ਤਾਂ ਬਚ ਹੀ ਜਾਂਦਾ ਵਾ।
ਪੂਰੀ ਓਕੇ ਕੁਆਲਿਟੀ ਹੋਇਆ ਹੋਇਆ ਇਹਦੇ ਤੇ ਗੱਡੀ ਤੇ।
ਹਾਂ, ਆਹਾ,
ਲਓ, ਇਹ ਗੱਡੀ ਆ ਜੀ ਸਕੋਡਾ ਰੈਪਿਡ ਆਟੋਮੈਟਿਕ ਦੇ ਵਿੱਚ, ਡੀਜ਼ਲ ਗੱਡੀ ਆ, ਆਟੋਮੈਟਿਕ ਆ, ਫਸਟ ਓਨਰ, ਲੁਧਿਆਣਾ ਨੰਬਰ, ਬਹੁਤ ਹੀ ਨੀਟ ਐਂਡ ਕਲੀਨ ਕਾਰ ਆ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ ਵੀਰੇ। ਤੇ ਬਾਕੀ
ਕੋਈ ਖਰਚਾ ਨਹੀਂ ਇਸ ਟਾਈਮ ਗੱਡੀ ਤੇ, ਟਾਇਰ ਨਵੇਂ, ਸੀਟ ਕਵਰ ਨਵੇਂ, ਮੈਟਿੰਗ 7D ਹੋਈ ਆ, ਫੁੱਲ ਓਕੇ ਦੀ ਰਿਪੋਰਟ।
ਇਹ ਕਾਰਾਂ ਜਿਹੜੀਆਂ ਨਾ, ਇਹਨਾਂ ਦਾ ਮਤਲਬ ਕਿ ਬਿਲਟ ਕੁਆਲਿਟੀ ਪੱਖੋਂ ਇੰਨੀਆਂ ਕਿ ਤਾਰੀਫਾਂ ਨੇ, ਜਿੱਦਾਂ ਮੈਂ ਉਹ ਵੋਕਸਵੈਗਨ ਦੱਸੀ ਆ, ਸੇਮ ਉਹੀ ਹਿਸਾਬ ਆ, ਉਹੀ ਚੀਜ਼ ਆ ਇਹ।
ਹਾਂ ਬਿਲਕੁਲ, ਉਹੀ ਚੀਜ਼ ਆ ਇਹ, ਸੇਮ ਹੀ ਹੁੰਦੀਆਂ।
ਭਾਈ ਜਿਹੜੇ ਮੇਰੇ ਭਰਾ ਕੁਆਲਿਟੀ ਵੀ ਲੱਭਦੇ ਆ, ਪਲੱਸ ਲੱਭਦੇ ਆ ਕੋਈ ਗੱਡੀ ਧੱਕੜ ਧੱਕੜ ਦਾ ਮਤਲਬ ਇਹੀ ਚੀਜ਼ਾਂ ਹੁੰਦੀਆਂ ਵਾ। ਤੇ ਇਹਦਾ ਜੇ ਮੁੱਲ ਦੀ ਆਪਾਂ ਗੱਲ ਕਰੀਏ, ਡੀਜ਼ਲ ਦੀ ਕਾਰ ਆ ਇਹ,
ਹਾਂਜੀ, ਇਹ ਸਿਰਫ ਆਪਾਂ 5,10,000 ਦੀ ਗੱਡੀ ਦੇਣੀ ਆ, 2016 model, first owner, Ludhiana number ਗੱਡੀ।
ਨਾਲੇ ਪਹਿਲੇ ਨਾਂ ਦੀ ਕਾਰ ਆ, ਇਹ ਵੀ ਚੀਜ਼ ਯਾਦ ਰੱਖਿਓ।
ਹਾਂਜੀ, ਇੰਜਨ ਗੇਅਰ ਦੀ ਗਾਰੰਟੀ ਤੇ ਰੰਗ ਦੀ ਵੀ ਇਹਦੀ ਤਾਂ ਗਾਰੰਟੀ ਆ, 100% ਓਰੀਜਨਲ ਹੀ ਆ।
ਆ ਜਾਓ ਫਿਰ। ਸਿਟੀ।
ਹਾਂਜੀ, ਛੋਟੇ ਬਜਟ ਦੇ ਵਿੱਚ ਵੱਡਾ ਧਮਾਕਾ।
ਆਈਵੀ ਟੈਕ ਆ, ਛੋਟੇ ਰੇਟ 'ਚ ਵੱਡਾ ਧਮਾਕਾ।
ਆਈਵੀ ਟੈਕ, ਵੱਡਾ ਧਮਾਕਾ।
ਦੱਸੋ ਵੇ।
ਠੀਕ ਆ ਜੀ, ਗੱਡੀ ਹੈਗੀ ਆ ਜੀ 2000, ਰਜਿਸਟ੍ਰੇਸ਼ਨ ਇਹਦੀ 11 ਦੀ ਆ, 10 ਮਾਡਲ ਆ, 11 ਦੀ ਰਜਿਸਟ੍ਰੇਸ਼ਨ ਆ, 5 ਸਾਲ ਪੂਰੇ ਦੀ ਪਾਸਿੰਗ ਆ।
ਠੀਕ ਹੈ। ਹੋਰ ਪਈ ਆ ਹਲੇ।
ਹਾਂਜੀ, ਪੂਰੇ 5 ਸਾਲ ਦੀ ਪਾਸਿੰਗ 2030 ਤੱਕ ਮਿਲੂਗੀ।
ਠੀਕ ਹੈ।
ਲੋਕਲ ਨੰਬਰ ਆ ਪੰਜਾਬ ਦਾ।
ਹਾਂ,
ਇੰਟੀਰੀਅਰ ਚੈੱਕ ਕਰੋ, ਬਹੁਤ ਹੀ ਸਾਫ ਸੁਥਰਾ ਗੱਡੀ ਦਾ।
ਆ ਜਾਓ, ਚੈੱਕ ਕਰੋ।
ਆ ਜਾਓ।
ਇਹ ਭਲਾ ਫਿਊਲ ਕਿਹੜਾ ਇਹਦਾ?
ਇਹ ਪੈਟਰੋਲ, ਹਾਂਜੀ, ਪੈਟਰੋਲ ਕਾਰ ਆ।
ਪੈਟਰੋਲ ਕਾਰ ਆ ਗਈ। ਕਹਿੰਦੇ ਹੋਂਡਾ ਦੇ ਇੰਜਣ ਨਹੀਂ ਜਾਂਦੇ ਕਿਤੇ।
ਹੋਂਡਾ ਦਾ ਇੰਜਨ ਭਾਜੀ, ਹੋਂਡਾ ਦੀ ਗਾਰੰਟੀ ਹੁੰਦੀ ਆ ਵੀ ਸਰਵਿਸ ਟਾਈਮ ਟੂ ਟਾਈਮ, ਤੇਲ ਪਾਣੀ ਇਹਦਾ ਚੇਂਜ ਕਰਾਈ ਚੱਲੋ ਤੇ ਗੱਡੀ ਚਲਾਈ ਚੱਲੋ।
ਹਾਂ, ਗੱਡੀ ਚਲਾਈ ਚੱਲੋ ਬਸ, ਇਹਦਾ ਆਹੀ ਇੰਨਾ ਕੀ ਖਰਚਾ ਬਾਈ।
ਹਾਂਜੀ, ਬਿਲਕੁਲ
ਮੈਂ ਕਹਿੰਦਾ ਗੱਡੀਆਂ ਨੂੰ ਨਾ ਪੁੱਤਾਂ ਵਾਂਗੂ ਪਾਲਿਆ ਕਰੋ, ਜਿਹੜੀ ਸਿੰਪਲ ਜੀ ਗੱਲ ਆ, ਗੱਡੀਆਂ ਨੂੰ ਪੁੱਤਾਂ ਵਾਂਗੂ ਪਾਲਿਆ ਕਰੋ, ਤਾਂ ਹੀ ਗੱਡੀਆਂ ਤੁਹਾਨੂੰ ਵਧੀਆ ਤਰੀਕੇ ਨਾਲ ਚਲਾਵਾ ਦੇਣਗੀਆਂ, ਵਧੀਆ ਤਰੀਕੇ ਨਾਲ ਖੜਾਵਾ ਦੇਣਗੀਆਂ, ਹਨਾ ਬਾਈ?
ਜੀ। ਟਾਇਰਾਂ ਦੀ ਕੰਡੀਸ਼ਨ ਨਵੀਂ, ਗੱਡੀ ਦਾ ਰੇਟ ਰਹੂਗਾ ਸਿਰਫ 2,25,000 ਰੁਪਈਆ, 5 ਸਾਲ ਦੀ ਪਾਸਿੰਗ ਦੇ ਨਾਲ।
2.25, 5 ਸਾਲ ਦੀ ਪਾਸਿੰਗ ਦੇ ਨਾਲ ਸਵਾ, ਦੇਖੋ ਬਾਈ, 2.25 ਲੱਖ ਰੁਪਏ ਦੇ ਵਿੱਚ ਤੁਹਾਨੂੰ ਬਣ ਜਾਣੀ ਇਹ ਕਾਰ।
ਹਾਂਜੀ, 2,25,000।
ਉਹੀ ਗੱਲ ਆ, ਕੋਈ ਵੀ ਕਾਰ ਆ ਤੁਸੀਂ ਵਧੀਆ ਤਰੀਕੇ ਨਾਲ ਮੇਨਟੇਨ ਕਰਾ ਕੇ ਚਲਾਓ, ਕੋਈ ਪ੍ਰੋਬਲਮ ਨਹੀਂ ਆਂਦੀ, ਕਿਤੇ ਨਹੀਂ ਜਾਂਦੀਆਂ ਕਾਰਾਂ।
ਹਾਂਜੀ ਜੀ।
ਗੱਲ ਕਰੀਏ ਹੁਣ ਛੋਟੇ ਬਜਟ ਦੀ, ਇਓਨ।
ਏਓਨ ਤੇ ਤੁਹਾਡੇ ਬੈਠੇ ਬੈਠੇ ਡੀਲ ਆਪਾਂ ਕਰ ਲਈ ਆ।
ਅੱਛਾ,
ਠੀਕ ਆ, ਹੁਣ ਆਪਾਂ ਦੇਵਾਂਗੇ ਆਲਟੋ 800।
ਚਲੋ ਚਲੋ, ਇਹ ਵੀ ਦਿਖਾ ਦਈਏ।
ਪਹਿਲਾਂ ਇੱਧਰਲੀਆਂ ਦਿਖਾ ਦਈਏ ਲਗਜ਼ਰੀ ਕਾਰਾਂ।
ਹਾਂ,
ਇਹ ਆ ਗਈ ਆਪਣੀ ਮਰਸੀਡੀਜ਼ C200, ਪੈਟਰੋਲ ਕਾਰ ਆ, ਟਾਇਰ ਨਵੇਂ ਆ ਗੱਡੀ ਦੇ, ਇੰਟੀਰੀਅਰ ਸਾਫ ਸੁਥਰਾ, ਲਾਈਟਸ ਚੈੱਕ ਕਰੋ, ਬ੍ਰਾਂਡ ਨਿਊ ਪਾਈਆਂ ਨੇ।
ਠੀਕ ਹੈ।
ਹੁਣ ਰੁਪਈਆ 35,000 ਲਾਇਆ ਲਾਈਟਾਂ ਤੇ।
ਵਾਹ ਵੀ ਵਾਹ, ਵਾਕਈ ਬੋਲਦਾ ਵੀ ਆ ਹਨਾ, ਰੁਪਈਆ ਬੋਲਦਾ।
ਹਾਂਜੀ, ਬਿਲਕੁਲ, ਬੋਲਦਾ ਬੋਲਣ ਲਾਤਾ।
ਠੀਕ ਹੈ,
ਆਜੋ ਦਿਖਾ ਦਿਓ ਇੰਟੀਰੀਅਰ, ਸਨਰੂਫ ਤੇ ਬਾਕੀ ਆਟੋਮੈਟਿਕ।
ਦੇਖੋ, ਹਾਂ,
ਹਾਂਜੀ, ਪੈਟਰੋਲ ਕਾਰ ਆ,
ਆਟੋਮੈਟਿਕ ਆ ਗਈ ਹਨਾ ਵੀਰੇ। ਐਵਰੀਥਿੰਗ ਵਰਕਿੰਗ ਵਰਕਿੰਗ, ਠੀਕ ਹੈ।
ਐਵਰੀਥਿੰਗ ਵਰਕਿੰਗ, ਕੋਈ ਕੰਮ ਖਰਚਾ ਨਹੀਂ ਕਾਰ ਤੇ।
ਹਾਂ,
ਗੱਡੀ ਦਾ ਰੇਟ ਰਹੂਗਾ ਸਿਰਫ 3.5 ਲੱਖ ਰੁਪਈਆ।
ਮਤਲਬ ਤੁਸੀਂ ਐ ਹਿਸਾਬ ਲਾ ਲਓ ਵੀ ਤੁਸੀਂ 3.5 ਲੱਖ ਦੇ ਵਿੱਚ ਇਹ ਕਹਿ ਰਹੇ ਹੋ ਵੀ ਬੰਦਾ ਆਪਣਾ ਕੰਮ ਸ਼ੁਰੂ ਕਰ ਲਵੇ।
ਹਾਂਜੀ, ਬਿਲਕੁਲ। ਕੋਈ ਕੰਮ ਸ਼ੁਰੂ ਇਦਾਂ, ਇਹਨੂੰ ਤੁਸੀਂ ਰੈਂਟ ਤੇ ਵੀ ਦੇ ਸਕਦੇ ਹੋ, ਡੋਲੀ ਵਗੈਰਾ ਵੀ ਲਾ ਸਕਦੇ ਹੋ।
ਕੰਮ ਸ਼ੁਰੂ ਕਿਵੇਂ ਭਲਾ?
ਬਾਕੀ ਜਿਹੜੇ ਮੇਰੇ ਕਿਸੇ ਭਰਾ ਨੇ ਸ਼ੌਂਕ ਪੂਰਾ ਕਰਨ ਵਾਸਤੇ ਲਗਜ਼ਰੀ ਕਾਰ ਲੈਣੀ ਆ, ਉਹਦੇ ਵਾਸਤੇ ਅਲਟੋ ਦੇ ਰੇਟ ਦੇ ਵਿੱਚ ਗੱਡੀ ਮਿਲ ਰਹੀ ਹੈ।
ਦੇਖੋ, ਤਿੰਨ ਚੀਜ਼ਾਂ ਤੁਹਾਨੂੰ ਦੱਸਤੀਆਂ, ਇਹ ਤਿੰਨੇ ਚੀਜ਼ਾਂ ਇਸ ਗੱਡੀ ਦੇ ਨਾਲ ਐਪਲੀਕੇਬਲ ਹੁੰਦੀਆਂ, ਸ਼ੌਂਕ ਵੀ ਪੂਰੇ ਜਾਣਾ, ਬਿਜ਼ਨਸ ਵੀ ਸਟਾਰਟ ਹੋ ਜਾਣਾ ਵਾ, ਬਸ ਆ ਜਿਓ। ਤੇ ਉਹਦੇ ਬਾਅਦ ਆਹ ਕਿਹੜੀ ਆ ਭਲਾ? ਆਡੀ Q7।
ਇਹ ਆ ਗਈ Audi Q7। ਹਾਂਜੀ,
ਅੱਛਾ, ਹੌਲੀ ਹੌਲੀ ਆਪਣਾ ਲੈਵਲ ਵੱਧਦਾ ਜਾ ਰਿਹਾ ਵਾ ਵਧੀਆ ਤਰੀਕੇ ਦੇ ਨਾਲ। ਹੁਣ ਆਪਾਂ ਸਾਰੇ ਭਰਾਵਾਂ ਦੀ ਡਿਮਾਂਡ ਪੂਰੀ ਕਰਨੀ ਹੈ।
ਭਰਾਵਾਂ ਦੀ ਮਿਹਰਬਾਨੀ ਆ, ਠੀਕ ਆ, ਡਿਮਾਂਡ ਕਰਦੇ ਆ ਚੀਜ਼ ਆਪਾਂ ਨੂੰ।
ਹਾਂ, ਮਿਲ ਜਾਂਦੀ ਆ ਤੇ ਆਪਾਂ ਲੈ ਜਾਂਦੀ ਆ।
ਦੇ ਦਿੰਦਾ, ਆਪਾਂ ਦੇ ਦਿੰਦੇ ਆ ਭਰਾਵਾਂ ਨੂੰ।
ਸਹੀ ਗੱਲ ਆ।
ਲਓ, ਇਹ ਆ ਗਈ Audi Q7 2014 model, 15 registered.
ਠੀਕ ਹੈ ਵੀਰੇ।
ਲੋਕਲ ਲੁਧਿਆਣਾ ਨੰਬਰ ਤੇ ਨੰਬਰ VIP, ਇਹ ਨੰਬਰ ਦੇ ਵਿੱਚ 999 ਆਉਂਦਾ।
ਅੱਛਾ।
ਹਾਂਜੀ।
ਮਤਲਬ ਕਿ ਸਸਪੈਂਸ ਰੱਖਿਆ ਅੱਜ ਤੁਸੀਂ।
ਸਸਪੈਂਸ।
ਠੀਕ ਆ, ਅੰਦਰੋਂ ਦਿਖਾਓ
ਆਜੋ, ਇੰਟੀਰੀਅਰ ਗੱਡੀ ਦਾ। Automatic diesel, 2014 model, 15 registered, top end variant.
ਅੱਛਾ, ਇਹ ਆਟੋਮੈਟਿਕ ਹੀ ਆ?
ਹਾਂਜੀ, ਵੱਡਾ ਸਨਰੂਫ ਕਿਹੜਾ ਹੁੰਦਾ? ਪੈਨਾਰੋਮਿਕ।
ਪੈਨਾਰੋਮਿਕ ਆ ਦੇਖੋ।
ਪੈਨਾਰੋਮਿਕ ਸਨਰੂਫ ਦੇ ਪਿੱਛੇ ਵੀ ਇੱਕ ਸਨਰੂਫ।
ਉਹ ਆਹੋ ਯਾਰ, ਪੈਨਾਰੋਮਿਕ ਦੇ ਪਿੱਛੇ ਵੀ ਆ ਹੈ।
ਹਾਂਜੀ, ਪੈਨਾਰੋਮਿਕ ਦੇ ਪਿੱਛੇ ਵੀ ਇੱਕ ਸਨਰੂਫ।
ਬਾਈ ਆਹ ਦੇਖੋ, ਮਤਲਬ ਕਿ ਜੇ ਇਹ 7 ਸੀਟਰ ਦੇ ਤੌਰ ਤੇ ਯੂਜ਼ ਹੋਊਗੀ ਤਾਂ ਦੇਖੋ ਹਨਾ, ਆਹ ਸਨਰੂਫ, ਆਹ ਸਨਰੂਫ ਤੇ ਆਹ ਸਨਰੂਫ, ਸਾਰਿਆਂ ਦੀ ਉਹ ਛੱਤ ਖੁੱਲ੍ਹ ਜਾਣੀ ਆ। ਮੈਂ ਕਹਿੰਦਾ ਹਿਮਾਚਲ ਦਾ ਗੇੜਾ ਲਾ ਕੇ ਆਓ ਇੱਕ ਵਾਰੀ ਇਹਦੇ ਤੇ।
ਬਿਲਕੁਲ।
ਦੱਸੋ ਬਾਈ ਫੇ।
ਕਾਰ ਹੈਗੀ ਜੀ ਸੈਕੰਡ ਓਨਰ। ਲੁਧਿਆਣੇ ਦਾ ਨੰਬਰ ਆ, ਕੋਈ ਨੰਬਰ ਤੇ ਖਰਚਾ ਨਹੀਂ ਕਰਨਾ। ਜਿਹੜਾ ਮੈਂ ਰੇਟ ਦੇ ਦੇਣਾ, ਉਹ ਕਿਸੇ ਤੋਂ ਰੇਟ ਵੀ ਨਹੀਂ ਦੇ ਹੋਣਾ। ਠੀਕ ਆ, ਕਾਰ ਦੇ ਦੇਣੀ ਆ ਮੈਂ ਇੱਕੋ ਹੀ ਰੇਟ ਦੇ ਉੱਤੇ। ਕਸਟਮਰ ਦੀ ਕਾਰ ਆ, ਥੋੜੀ ਜਿਹੀ ਕਮਿਸ਼ਨ ਲਵਾਂਗੇ, ਰੁਪਈਆ ਲਵਾਂਗੇ 12 ਲੱਖ ਕਸਟਮਰ ਵਾਸਤੇ, ਸਾਡੀ 2% ਰਹੂਗੀ ਕਮਿਸ਼ਨ।
ਲਓ ਬਾਈ,
ਕਹਿ ਕੇ ਲਵਾਂਗੇ ਤੇ ਪੂਰੇ ਲਵਾਂਗੇ।
ਬਾਈ ਮੈਂ ਨਾ ਇੱਕ ਚੀਜ਼ ਤੁਹਾਨੂੰ ਦੱਸਦਾ, ਜਿੰਨੀ ਆਪਾਂ ਕਾਰਾਂ ਵੀਡੀਓ ਦਿਖਾਉਂਦੇ ਆ ਨਾ, ਤੁਸੀਂ ਨਾ ਇੱਕ ਵਾਰੀ ਆ ਕੇ ਇੱਥੇ ਟਰਾਈ ਵੀ ਮਾਰਿਆ ਕਰੋ। ਉਹਦੇ ਨਾਲ ਇਹ ਹੋਊਗਾ, ਇਹ ਜਿੰਨੀਆਂ ਕਾਰਾਂ ਤੁਹਾਨੂੰ ਸੋਹਣੀਆਂ ਵੀਡੀਓ ਦੇ ਵਿੱਚ ਦੇਖਣ ਨੂੰ ਲੱਗ ਰਹੀਆਂ ਵਾ, ਜੇ ਅਸੀਂ ਆਪਣੀ ਗੱਲ ਦੇ ਪੂਰੇ ਆ ਨਾ, ਜੇ ਸੱਚੇ ਹੈਗੇ ਆ, ਤਾਂ ਤੁਸੀਂ ਇੱਥੇ ਆ ਕੇ ਸਾਨੂੰ ਕਹਿ ਕੇ ਜਾਓਗੇ ਵੀ ਵੀਰੇ ਤੁਹਾਡੀ ਗੱਡੀ ਦੀ ਟਰਾਈ ਲਈ ਆ ਤੇ ਨਜ਼ਾਰਾ ਆ ਗਿਆ।
ਵੀਰੇ ਟਰਾਈ ਵੀ ਨਹੀਂ ਲੈਂਦੇ ਮੇਰੀ ਗੱਡੀ ਦੀ ਆ ਕੇ। ਗੱਡੀ ਦੇਖ ਕੇ ਪੇਮੈਂਟ ਕਰਕੇ ਗੱਡੀ ਲੈ ਕੇ ਜਾਂਦੇ।
ਇਹ ਗੱਲਬਾਤ ਆ। ਵਿਸ਼ਵਾਸ ਆ ਬਾਈ, ਇਹ ਤੁਹਾਡੇ ਵਿਸ਼ਵਾਸ ਦੇ ਉੱਤੇ ਹੀ ਇੰਨਾ ਵਧੀਆ ਕੰਮ ਕਰੀਦਾ ਵਾ। ਆਹਾ।
ਇਹ ਆ ਗਈ ਜੀ ਆਪਣੀ Alto 800 VXI top model ਆ। ਬਹੁਤ ਛੋਟੇ ਜਿਹੇ ਰੇਟ 'ਚ ਗੱਡੀ ਰਹੂਗੀ, ਸਿਰਫ 3,35,000 ਰੁਪਏ ਦੀ ਯੈਸ ਨੋ ਤੇ ਗੱਡੀ ਦੇ ਦਾਂਗੇ।
3,35,000, ਸਦਾਬਹਾਰ ਗੱਡੀ। ਉਹੀ ਹਿਸਾਬ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ, ਇਹਨਾਂ ਗੱਡੀਆਂ ਨੂੰ ਭਾਵੇਂ 2 ਸਾਲ ਚਲਾ ਵੀ ਲਓ, ਇਹਨਾਂ ਦਾ 40 50 ਹੀ ਘਟਣਾ ਵਾ, ਇਦੋਂ ਵੱਧ ਨਹੀਂ ਘਟਣਾ।
ਬਿਲਕੁਲ ਬਿਲਕੁਲ, ਨਾਲੇ ਟੌਪ ਮਾਡਲ 'ਚ ਆ ਗਈ ਇਹ।
ਟੌਪ ਮਾਡਲ ਚ ਆ ਗਈ।
ਦੋ ਇਹਦੀਆਂ ਸ਼ੀਸ਼ੇ ਚੜ੍ਹਦੇ ਆ।
ਆਹਾ।
ਇਹ ਵੀ ਆ ਗਈ ਆਪਣੀ Alto K10 VXI top model ਦੇ ਵਿੱਚ, 2015 ਮਾਡਲ ਆ। 3 ਲੱਖ ਰੁਪਈਆ ਇਹਦੀ ਆਸਕਿੰਗ ਆ, 5-4000 ਮਾਣ ਤਾਣ ਵੀ ਕਰਾ ਦੂੰਗਾ।
ਹੋ ਜਾਊਗਾ ਮਾਣ ਤਾਣ?
ਹਾਂ, ਕਰਾ ਦੂੰਗਾ 5-4।
ਅੱਛਾ, ਇੱਕ ਚੀਜ਼ ਹੋਰ, ਕਈ ਭਰਾ ਨਾ ਕਹਿੰਦੇ ਆ ਵੀ ਯਾਰ ਅਸੀਂ ਦੂਰੋਂ ਆਣਾ ਵਾ, ਸਾਡਾ ਥੋੜਾ ਬਹੁਤ ਮਾਣ ਸਤਿਕਾਰ ਕਰ ਦਾਂਗੇ।
ਦੇਖ ਲਾਂਗੇ, ਕਈ ਕਾਰਾਂ ਫਿਕਸ ਰੇਟ ਹੁੰਦੀਆਂ ਨੇ, ਉਹਨਾਂ 'ਚ ਨਹੀਂ ਪੈਸਾ ਘਟਦਾ ਕੋਈ।
ਸਹੀ ਗੱਲ ਆ।
ਜੀ। ਉਹ ਤੇ ਅਸੀਂ ਕਈ ਵਾਰ ਕਮਿਸ਼ਨ ਹੀ ਉੱਪਰ ਵੀ ਲੈਂਦੇ ਆ।
ਦੇਖੋ ਬਾਈ, ਸਿੱਧੀ ਜੀ ਗੱਲ ਆ, ਜਾਂ ਤਾਂ ਤੁਹਾਨੂੰ ਅਸੀਂ 4 ਲੱਖ ਵਾਲੀ ਚੀਜ਼ ਪਹਿਲਾਂ ਹੀ 4.5 ਲੱਖ ਦੀ ਕਹਿ ਦਈਏ ਤੇ ਬਾਅਦ 'ਚ 50,000 ਘਟਾ ਲਈਏ ਤੇ ਤੁਸੀਂ ਖੁਸ਼ ਹੋ ਜਾਓ।
ਜਿਹੜੀ 4 ਵਾਲੀ ਆਪਾਂ ਤੁਹਾਨੂੰ 3.5 ਚ ਦਵਾਂਗੇ, ਪਰ ਪੂਰੇ ਲਵਾਂਗੇ।
ਪੂਰੇ ਲਵਾਂਗੇ ਬਸ। ਦੇਖੋ, ਇਹ ਸੋਹਣੀ ਜੀ ਗੱਲ ਆ, ਮੇਨ ਆਹੀ ਚੀਜ਼ ਆ। ਕਾਰਾਂ ਮੈਂ ਨਹੀਂ ਕਹਿੰਦਾ ਵੀ ਤੁਹਾਨੂੰ ਸਸਤੀਆਂ, ਬਾਈ ਸਸਤੀਆਂ ਬਹੁਤ ਆ ਮਾਰਕੀਟ ਦੇ ਵਿੱਚ, ਮੈਂ ਨਹੀਂ ਕਹਿੰਦਾ ਵੀ ਸਸਤੀਆਂ ਇਹ ਉਹ, ਕੁਆਲਿਟੀ ਜਿਹੜੇ ਮੇਰੇ ਭਰਾਵਾਂ ਨੇ ਗੱਡੀ ਲੈ ਕੇ ਐਕਚੁਅਲ ਦੇ ਵਿੱਚ ਘਰ ਲਈ ਰੱਖਣੀ ਆ, ਘਰ ਲਈ ਚਲਾਣੀ ਆ, ਉਹ ਇੱਥੇ ਆ ਜਿਓ ਤੇ ਕਾਰਾਂ ਚੰਗੀਆਂ ਦੇ ਕੇ ਹੀ ਤੋਰਾਂਗੇ, ਇੰਨਾ ਵਾਅਦਾ ਤੁਹਾਡੇ ਨਾਲ।
ਇਹ ਆ ਗਈ ਜੀ ਆਪਣੀ i20 2015 model, diesel ਕਾਰ ਆ ਦੋਸਤੋ, ਫਸਟ ਓਨਰ ਆ, ਲੁਧਿਆਣਾ ਨੰਬਰ, ਟਾਇਰ 100%, ਅਲਾਏ ਵੀ ਲੱਗੇ ਹੋਏ ਨੇ। ਇੰਟੀਰੀਅਰ ਚੈੱਕ ਕਰਾ ਦਿਓ ਇੱਕ ਵਾਰੀ ਕਾਰ ਦਾ।
ਦੇਖੋ।
ਬਹੁਤ ਹੀ ਨੀਟ ਐਂਡ ਕਲੀਨ।
ਵਾਹ ਵੀ ਵਾਹ।
ਕਾਰਾਂ ਦਾ ਇੰਟੀਰੀਅਰ ਆਪਣੇ ਕੋਲੇ ਜਿੰਨੀਆਂ ਵੀ ਹੋਣਗੀਆਂ, ਸਾਰੀਆਂ ਦਾ ਐਵੇਂ ਐਜ਼ it is ਹੀ ਮਿਲੂਗਾ।
ਅੱਛਾ, ਮਤਲਬ ਕਿ ਨਾ ਦੂਰੋਂ ਦੇਖ ਕੇ ਐਂ ਲੱਗਦਾ ਵੀ ਹਾਂ, ਗ੍ਰਿਪ ਵਧੀਆ ਬਣੂਗੀ।
ਹਾਂਜੀ, ਬਿਲਕੁਲ ਬਣੂਗੀ।
ਸਟੀਅਰਿੰਗ ਦੇ ਉੱਤੇ ਹਨਾ। ਦੇਖੋ ਬਾਈ, ਤਿਆਰ ਕਰਾਈ ਹੋਈ ਹੈ ਕਾਰ ਪੂਰੀ ਐਨ ਸੋਹਣੇ ਤਰੀਕੇ ਨਾਲ।
ਆਲਮੋਸਟ ਸਾਰੀ ਓਰੀਜਨਲ ਪੇਂਟ ਦੀ ਕਾਰ ਆ। ਗੱਡੀ ਦਾ ਰੇਟ 4,90,000 ਰੁਪਏ।
4,90,000, ਬਸ ਆ ਜਿਓ। ਇਹ ਡੀਜ਼ਲ ਹੈ ਇਹ?
ਹਾਂਜੀ, ਡੀਜ਼ਲ।
ਡੀਜ਼ਲ ਦੀ ਕਾਰ ਆ। ਡਿਜ਼ਾਇਰ।
ਹਾਂਜੀ, ਇਹ ਆ ਗਈ Dzire diesel, first owner, Punjab number, tyre ਨਵੇਂ ਗੱਡੀ ਦੇ, ਇੰਟੀਰੀਅਰ ਬਹੁਤ ਸਾਫ ਸੁਥਰਾ, 2016 ਮਾਡਲ ਆ ਤੇ ਗੱਡੀ ਦਾ ਰੇਟ ਸਿਰਫ 5 ਲੱਖ ਤੇ 10,000।
5,10,000 ਰੁਪਈਆ।
ਹਾਂਜੀ, ਫਸਟ ਓਨਰ ਗੱਡੀ।
ਇੱਕ ਹੋਰ ਨਾਲੇ ਪਹਿਲੇ ਨਾਂ ਦੀ ਆ। ਇੱਕ ਹੋਰ ਡਿਜ਼ਾਇਰ ਖੜੀ ਆ ਆਪਣੇ ਤੋਂ।
ਇਹ ਆ ਗਈ ਜੀ ਡਿਜ਼ਾਇਰ 2018 ਮਾਡਲ।
ਠੀਕ ਹੈ।
ਪੈਟਰੋਲ ਕਾਰ ਆ ਇਹ। ਪਹਿਲਾਂ VDI ਦਿਖਾਈ ਆ, ਇਹ ਪੈਟਰੋਲ ਆ ਗਈ। ਇਹ ਗੱਡੀ ਦਾ ਰੇਟ ਸਿਰਫ 4.5 ਲੱਖ, 2017 ਮਾਡਲ ਦਾ।
ਅੰਦਰੋਂ ਟੱਚ ਪਲੇਅਰ ਲੱਗਾ ਹੋਇਆ, ਸੀਟ ਕਵਰ ਵਧੀਆ ਨੇ ਤੇ ਰੇਟ ਤੁਹਾਨੂੰ ਦੱਸਤਾ ਵਾ। ਮਿਊਜ਼ਿਕ ਸਿਸਟਮ ਵਗੈਰਾ ਸਾਰਾ ਕੁਝ ਚੱਲਦਾ?
ਹਾਂ, ਸਾਰਾ ਕੁਝ ਵਰਕਿੰਗ, ਹਰ ਚੀਜ਼।
ਠੀਕ ਹੈ। ਵਰਕਿੰਗ ਆ ਹਰੇਕ ਚੀਜ਼। ਇੱਕ ਹੋਰ ਡਿਜ਼ਾਇਰ।
ਇੱਕ ਹੋਰ ਡਿਜ਼ਾਇਰ ਆ ਗਈ ਜੀ 2018 ਮਾਡਲ, ਨਵੀਂ ਸ਼ੇਪ ਦੇ ਵਿੱਚ ਗੱਡੀ ਆ। ਅਲਾਏ ਵੀਲ, ਟੱਚ ਪਲੇਅਰ, ਸਾਰਾ ਕੁਝ ਗੱਡੀ 'ਚ ਲੱਗਿਆ ਹੋਇਆ। ਗੱਡੀ ਦਾ ਰੇਟ ਸਿਰਫ 5 ਲੱਖ ਤੇ 75,000 ਰੁਪਏ ਦੀ ਦੇ ਦਾਂਗੇ, 575।
5,75,000। ਉਹੀ ਬਾਰ-ਬਾਰ ਚੀਜ਼ ਤੁਹਾਨੂੰ ਕਹਿ ਰਿਹਾ ਮੈਂ, ਡਿਮਾਂਡ ਆਈ ਸਾਰੀ ਪੂਰੀ ਕਰਾਂਗੇ। ਦੇਖੋ, ਤਿੰਨ ਤਿੰਨ ਆਪਸ਼ਨਾਂ ਦੇਤੀਆਂ ਤੁਹਾਨੂੰ, ਡਿਜ਼ਾਇਰਾਂ ਦੇ ਵਿੱਚ ਵੀ ਤੁਹਾਨੂੰ, ਆਲਟੋਆਂ ਦੇ ਵਿੱਚ ਵੀ ਆਪਸ਼ਨ ਦੇਤੀ ਆਪਾਂ, ਸਵਿਫਟਾਂ ਦੇ ਵਿੱਚ ਵੀ ਦੇਤੀ। ਹੁਣ ਇੱਕ ਇਹਦੀ ਗੱਲ ਕਰੀਏ, ਹਾਂ, i20 ਚ ਵੀ ਦੇਤੀ।
ਇਹ ਆ ਗਈ ਆਪਣੀ ਟੋਇਟਾ ਲੀਵਾ, 2012 ਮਾਡਲ, ਸਿਰਫ 2,75,000 ਦੀ ਗੱਡੀ, ਡੀਜ਼ਲ।
ਚੱਕੋ ਬਾਈ, ਡੀਜ਼ਲ ਕਾਰ। ਹੁਣ ਕੁਛ ਨਾ ਮੇਰੇ ਭਰਾ ਪੁੱਛਦੇ ਹੁੰਦੇ, ਜਿਨ੍ਹਾਂ ਨੂੰ ਬਾਹਲੀ ਕਾਰਾਂ ਦੀ ਨੌਲੇਜ ਨਹੀਂ ਹੁੰਦੀ, ਕਹਿੰਦੇ ਬਾਈ ਤੁਸੀਂ ਕਾਰਾਂ 'ਚ ਰਹਿੰਦੇ ਹੋ, ਤੁਸੀਂ ਸਾਨੂੰ ਨਾ ਇੱਕ ਆਪਣੀ ਸੁਜੈਸ਼ਨ ਦਿਓ ਵੀ ਜਿਹੜੇ ਭਰਾ ਦਾ ਬਜਟ ਘੱਟ ਆ, ਜਿਹੜਾ ਮਤਲਬ ਕਿ ਮੇਨਟੇਨੈਂਸ ਨਹੀਂ ਅਫੋਰਡ ਕਰ ਸਕਦਾ ਕਾਰਾਂ ਦੀ, ਉਹਦੇ ਲਈ ਵੈਲਿਊ ਫੋਰ ਮਨੀ ਕਾਰ ਕਿਹੜੀ ਆ? ਆਹਾ।
ਇਹੀ ਆ, ਸਭ ਤੋਂ ਬੈਸਟ ਆ ਇਹ।
ਸਭ ਤੋਂ ਬੈਸਟ। ਜਿਹਨੂੰ ਮਰਜ਼ੀ ਪੁੱਛ ਲਿਓ, ਚਾਹੇ ਤੁਸੀਂ ਮੇਰੇ ਕਹੇ ਤੇ ਵਿਸ਼ਵਾਸ ਨਾ ਕਰਿਓ, 10 ਜਣਿਆਂ ਨੂੰ ਪੁੱਛਿਓ ਜਿਹੜੇ ਕਾਰਾਂ ਦੀ ਨੌਲੇਜ ਰੱਖਦੇ, 10 ਨੇ ਹੀ ਕਹਿਣਾ ਇਹਦੇ ਨਾਲ ਦੀ ਰੀਸ।
ਲੀਵਾ ਵਰਗੀ ਗੱਡੀ ਨਹੀਂ। ਸਰਵਿਸ ਤੁਹਾਨੂੰ ਹੋਈ ਹੋਈ ਮਿਲਣੀ। ਤੁਹਾਨੂੰ ਸਾਡੀ ਜਿੰਨੀਆਂ ਕਾਰਾਂ ਦੇਖੀਆਂ ਹੁਣ ਤੱਕ ਜਾਂ ਅੱਗੇ ਵੀ ਦਿਖਾਵਾਂਗੇ, ਸਾਰੀਆਂ ਦੀ ਸਰਵਿਸ ਹੋਈ ਮਿਲੂਗੀ। ਪੂਰੇ 10,000 ਕਿਲੋਮੀਟਰ ਚਲਾ ਕੇ ਫੇਰ ਸਰਵਿਸ ਕਰਾਉਣੀ ਆ।
ਆ ਚੁੱਕੋ। ਆਹਾ।
ਇਹ ਆ ਗਈ ਜੀ ਆਪਣੀ ਅਮੇਜ਼, Honda Amaze, 2017 model, first owner, 4,50,000 ਰੁਪਏ ਦੀ ਗੱਡੀ ਇਹ ਦੇ ਦੇਣੀ ਆ, ਫਸਟ ਓਨਰ।
4.5 ਲੱਖ ਰੁਪਏ, ਪਹਿਲੇ ਨਾਂ ਦੀ ਹੋਂਡਾ ਦੀ ਅਮੇਜ਼। ਕਹਿੰਦੇ ਵੀ ਨਾਮ ਇਹਦਾ ਅਮੇਜ਼ ਆ ਤੇ ਐਵਰੇਜ ਇਹਦੀ ਕਹਿੰਦੇ ਅਮੇਜ਼ਿੰਗ ਆ।
ਅਮੇਜ਼ਿੰਗ ਆ, ਸਹੀ ਗੱਲ, ਸਹੀ ਗੱਲ, ਐਵੇਂ ਹੀ ਆ।
ਇਹੀ ਗੱਲਬਾਤ ਆ। ਤੇ ਉਹਦੇ ਬਾਅਦ ਇੱਕ ਆਪਣੇ ਤੋਂ ਆ ਕਿਹੜੀ ਸੈਡਾਨ?
ਇਹ ਆ ਗਈ ਸੈਡਾਨ ਦੇ ਵਿੱਚ ਇਹ ਹੈਗੀ 2015 ਮਾਡਲ ਟਾਟਾ ਜ਼ੈਸਟ, ਡੀਜ਼ਲ ਕਾਰ ਆ, ਸਿਰਫ 2,75,000 ਦੀ ਇਹ ਵੀ ਦੇ ਦੇਣੀ।
ਜ਼ੈਸਟ। ਸਹੀ ਗੱਲ ਹੈ।
2,75,000।
ਡਨ ਆ ਨਾ?
Done, done.
ਚੱਕੋ ਫੇ ਬਾਈ, ਸੈਡਾਨ ਕਾਰ ਆ। ਸੈਡਾਨ ਦਾ ਮਤਲਬ ਹੁਣ ਕਈਆਂ ਨੂੰ ਨਹੀਂ ਪਤਾ ਮੇਰੇ ਭਰਾਵਾਂ ਨੂੰ, ਸੈਡਾਨ ਦਾ ਮਤਲਬ ਹੁੰਦਾ ਬਾਈ ਡਿੱਕੀ।
ਹਾਂਜੀ।
ਸਿੰਪਲ ਜੀ ਗੱਲ, ਜਿਹੜੀ ਕਾਰ ਦੇ ਵਿੱਚ ਡਿੱਕੀ ਨਹੀਂ ਆ ਉਹ ਹੈਗੀ ਆ ਹੈਚਬੈਕ, ਜਿਹਦੇ 'ਚ ਡਿੱਕੀ ਆ ਗਈ ਉਹ ਸੈਡਾਨ ਆ ਗਈ। ਤੇ ਜਿਹੜੀਆਂ ਵੱਡੀਆਂ ਕਾਰਾਂ ਜਿਵੇਂ ਕਿ ਆਹ ਤੁਸੀਂ ਆਹ ਲਾਈਨ ਦੇਖ ਲਓ, ਆਹ ਲਓ ਤੁਹਾਡੇ ਲਈ ਲਾਈਨ ਹੀ ਆ। ਇਹਦਾ ਨਾ ਇੱਕ ਹੋਰ ਚੀਜ਼ ਦੱਸ ਦਿੰਦੇ ਆ, ਇਹਦਾ ਪਾਰਟ 2 ਆਊਗਾ, ਆਪਣੇ ਚੈਨਲ ਨਾਲ ਜੁੜ ਜਾਓ। ਜਿਹੜੇ ਮੇਰੇ ਭਰਾ ਵੱਡੀਆਂ ਗੱਡੀਆਂ ਲੱਭਦੇ, ਇਹਦਾ ਆਪਾਂ ਦੂਜਾ ਪਾਰਟ ਸ਼ੂਟ ਕਰਾਂਗੇ। ਆਹ ਵਾਲੇ ਪਾਰਟ ਦੇ ਵਿੱਚ ਸਿਰਫ ਆਪਣੀਆਂ ਬਜਟ ਵਾਲੀਆਂ ਕਾਰਾਂ ਰਹਿਣਗੀਆਂ।
ਬਜਟ ਕਾਰਾਂ ਹੀ।
ਠੀਕ ਹੈ ਨਾ?
ਆਹ ਦਿਖਾ ਦਿੰਨੇ ਆਪਾਂ ਇਹਦੇ ਚ।
ਆ ਜਾਓ।
ਜੀ।
ਸਿਆਜ਼।
ਹਾਂਜੀ, ਸਿਆਜ਼ ਗੱਡੀ 2016 ਮਾਡਲ।
16 ਆ ਗਈ ਹੈ।
ਹਾਂਜੀ, 2016 model Ciaz VDI plus hybrid diesel car, local Ludhiana number, ਛੋਟੇ ਜਿਹੇ ਰੇਟ ਦੇ ਵਿੱਚ ਸਿਰਫ 5 ਲੱਖ ਤੇ 15,000 ਦੀ ਗੱਡੀ ਸਿਆਜ਼ ਮਿਲ ਜਾਣੀ ਡੀਜ਼ਲ।
5,15,000 ਸਿਆਜ਼ ਡੀਜ਼ਲ। ਤੇ ਸਿਆਜ਼ ਗੱਡੀ ਇਹੋ ਜਿਹੀ ਆ ਜਿਹੜੀ ਸਰਕਾਰੀ ਮੁਲਾਜ਼ਮਾਂ ਲਈ ਵੀ ਵਰਤੀ ਜਾਂਦੀ ਆ। ਜਿਹੜੀ ਚੀਜ਼ ਨਾ ਡਰਾਈਵਰਾਂ ਦੇ ਹੱਥ ਆ ਜਾਵੇ ਜਾਂ ਜਿਹੜੀ ਚੀਜ਼ ਆ ਜਾਵੇ ਸਰਕਾਰੀ ਮੁਲਾਜ਼ਮਾਂ ਨੂੰ, ਉਹ ਤੁਸੀਂ ਗੱਡੀ ਹਿਸਾਬ ਲਾ ਲਿਓ ਵੀ ਟਾਪੋ ਟਾਪ ਹੀ ਆ।
ਟਾਪੋ ਟਾਪ।
ਹਨਾ?
ਇਹ ਅੰਦਰ ਐਂਬੀਐਂਟ ਲਾਈਟਸ, ਠੀਕ ਆ, ਤੇ ਸੋਹਣੇ ਸੀਟ ਕਵਰ। ਇੱਕ ਵਾਰ ਵੈਸੇ ਝਾਤੀ ਮਰਾ ਦਿਓ।
ਆਜੋ।
ਨੀਟ ਐਂਡ ਕਲੀਨ ਕੰਡੀਸ਼ਨ ਆ ਕਾਰ ਦੀ, 7D matting ਤੇ ਦੂਜੀਆਂ ਐਂਬੀਐਂਟ ਲਾਈਟਸ ਲੱਗੀਆਂ ਐ, ਜਗਦੀਆਂ, ਪੂਰਾ ਦਿਨ ਚੜ ਜਾਂਦਾ ਜਦੋਂ ਜਗਦੀਆਂ ਨੇ।
ਵੀਰੇ, ਐਂਬੀਐਂਟ ਲਾਈਟਾਂ ਵੀ ਲੱਗੀਆਂ ਹੋਈਆਂ ਵਾ। ਦੇਖੋ ਬਾਈ, ਇਹ ਨਾ ਤੁਹਾਨੂੰ ਰਾਤ ਨੂੰ ਜਦੋਂ ਤੁਸੀਂ ਇੱਕ ਵਾਰੀ ਆਇਓ, ਆਪਾਂ ਫੁੱਲ ਵੀਡੀਓ ਦੇ ਵਿੱਚ ਨਾ ਬਾਹਲੀ ਲੰਬੀ ਹੋ ਜਾਂਦੀ ਆ।
ਇਹ ਕੱਲੀ ਇਹਦੀ ਅਲੱਗ ਤੋਂ ਇੱਕ ਰੀਲ ਬਣਾ ਦਾਂਗੇ।
ਹਾਂ, ਇਕੱਲੀ ਅਲੱਗ ਰੀਲ ਬਣਾ ਦਾਂਗੇ ਇਹਦੀ।
ਹਾਂ,
ਤੇ ਆਪਣੇ ਨਾ ਇੰਸਟਾਗ੍ਰਾਮ ਤੇ ਜਾ ਕੇ ਫੋਲੋ ਕਰ ਲਿਓ Explorewithkv ਨੂੰ। ਐਂਬੀਐਂਸ ਲਾਈਟਾਂ ਨਾਲ ਹੀ ਬੜੀ ਗੱਲਬਾਤ ਬਣ ਜਾਂਦੀ।
ਬਹੁਤ ਬਹੁਤ ਵਧੀਆ ਲੱਗਦੀਆਂ ਇਹ 'ਤੇ ਲੱਗੀਆਂ ਹੋਈਆਂ।
ਤੇ ਦੱਸੋ।
ਇਹ ਗੱਡੀ 5 ਲੱਖ ਤੇ 15,000 ਦੀ ਗੱਡੀ, ਸਿਆਜ਼ 16 ਮਾਡਲ।
ਸਿਆਜ਼ 16 ਮਾਡਲ, 5,15,000 ਦੀ।
ਜੀ।
ਤੇ 5 ਸੀਟਰ ਇੱਕ ਆ ਵੀ ਆਪਣੇ ਤੋਂ।
ਹਾਂਜੀ, Brezza 2018 model, 2018 model, local Ludhiana number, diesel ZDI plus automatic, top end variant ਆ ਗੱਡੀ, ਨੀਟ ਐਂਡ ਕਲੀਨ ਗੱਡੀ ਦਾ ਰੇਟ ਸਿਰਫ 7.5 ਲੱਖ ਰੁਪਇਆ।
7,50,000 ਦੀ ਬਣ ਜੂਗੀ ਤੁਹਾਨੂੰ ਇਹ ਵੀ ਕਾਰ। ਤੇ ਬਰੀਜ਼ਾ ਦੀਆਂ ਵੀ ਬਹੁਤ ਤਾਰੀਫਾਂ ਵਾ, ਆਟੋਮੈਟਿਕ ਆ, ਡੀਜ਼ਲ ਆ ਤੇ 68,000 ਕੁੱਲ ਚੱਲੀ ਹੋਈ ਆ। ਜਿਹੜੇ ਮੇਰੇ ਭਰਾ ਘੱਟ ਚੱਲੀਆਂ ਕਾਰਾਂ ਲੱਭ ਰਹੇ ਆ, ਤੋਹਫਾ ਵਾ ਉਹਨਾਂ ਵਾਸਤੇ।
ਉਹਨਾਂ ਵਾਸਤੇ ਤੋਹਫਾ। ਲਓ, ਇਹ ਸਿਰਫ 30,000 ਕਿਲੋਮੀਟਰ ਗੱਡੀ ਚੱਲੀ ਆ।
ਅੱਛਾ,
ਟਾਟਾ ਨੈਕਸਨ ਫਸਟ ਓਨਰ ਗੱਡੀ ਆ, 2022 ਮਾਡਲ, ਟੌਪ ਐਂਡ ਵੇਰੀਐਂਟ ਆ XZ+।
ਹਾਂ,
ਫੀਚਰ ਬਹੁਤ ਹੀ ਜ਼ਿਆਦਾ ਆ ਗੱਡੀ ਦੇ ਵਿੱਚ, ਜਿਵੇਂ ਸਨਰੂਫ, ਵੈਂਟੀਲੇਟਰ ਸੀਟਾਂ, ਟੱਚ ਪਲੇਅਰ, ਨੈਵੀਗੇਸ਼ਨ, ਸਾਰਾ ਕੁਝ, ਸਟੀਅਰਿੰਗ ਕੰਟਰੋਲ, ਹਰ ਚੀਜ਼ ਗੱਡੀ ਦੇ ਵਿੱਚ ਅਵੇਲੇਬਲ ਆ।
ਸਾਰਾ ਕੁਝ ਹੀ ਆ।
2022 ਮਾਡਲ ਦੀ XZ+ ਗੱਡੀ ਦਾ ਰੇਟ 14.5 ਲੱਖ ਨਵੀਂ ਦਾ, ਅੱਜ ਦੇਵਾਂਗੇ ਗੱਡੀ ਸਿਰਫ 8 ਲੱਖ ਤੇ 80 ਹਜ਼ਾਰ।
ਦੇਖੋ ਹਨਾ ਫਾਇਦਾ, ਮੈਂ ਤੁਹਾਨੂੰ ਬਾਰ-ਬਾਰ ਇਹ ਚੀਜ਼ ਕਹਿ ਰਿਹਾ, ਜਿੱਦਾਂ ਤੁਹਾਨੂੰ ਸ਼ੋਰੂਮ ਤੋਂ ਗਾਰੰਟੀ ਮਿਲਦੀ ਆ, ਇਹ ਵੀ ਬਾਈ ਦਾ ਸ਼ੋਰੂਮ ਆ, ਇਹਦੇ ਤੋਂ ਵੀ ਗਾਰੰਟੀ ਮਿਲੂਗੀ ਤੁਹਾਨੂੰ।
ਬਿਲਕੁਲ
ਤੇ ਇੱਕ ਚੀਜ਼ ਹੁੰਦੀ ਨਾ, ਮੈਂ ਵੀਡੀਓ ਦੇ ਵਿੱਚ ਕਹਿਣਾ ਭੁੱਲ ਜਾਂਦਾ ਵਾ, ਕੁਝ ਬੰਦੇ ਸਿਰਫ ਪੈਸਾ ਕਮਾਉਣ ਦੇ ਲਈ ਕੰਮ ਕਰਦੇ ਆ ਤੇ ਬਾਈ ਜਿਹੜਾ ਕੰਮ ਕਰਦਾ ਉਹ ਕਰਦਾ ਸ਼ੌਂਕ ਪੁਗਾਉਣ ਦੇ ਲਈ। ਬਾਈ ਜਿਹੜੇ ਮੇਰੇ ਭਰਾਵਾਂ ਨੂੰ ਕਾਰਾਂ ਦਾ ਸ਼ੌਂਕ ਆ ਨਾ, ਜਦੋਂ ਉਹ ਇੱਥੇ ਆਉਂਦੇ ਆ ਨਾ, ਉਹ ਵਾਕਈ ਕਹਿੰਦੇ ਵੀ ਵੀਰੇ ਤੁਹਾਡੀ ਆਪਣੀ ਵਾਈਬ ਮੈਚ ਕਰਦੀ ਆ।
ਬਿਲਕੁਲ
ਤੇ ਇਹਦਾ ਰੇਟ ਆਪਾਂ ਦੱਸਤਾ ਵਾ।
ਸਹੀ ਹੈ। ਹਾਂਜੀ, 8 ਲੱਖ 80 ਹਜ਼ਾਰ ਦੇ ਵਿੱਚ ਤਕਰੀਬਨ ਤਕਰੀਬਨ 6 ਲੱਖ ਰੁਪਈਆ ਬਚਦਾ।
ਵਾਹ, ਮੇਨ ਆ ਚੀਜ਼।
ਹਾਂਜੀ।
ਤੇ ਉਹਦੇ ਬਾਅਦ
ਉਹਦੇ ਬਾਅਦ ਛੋਟੇ ਬਜਟ 'ਚ ਵੀ ਦੇ ਦਿੰਦੇ ਨਾਲ ਹੀ।
ਹੋਂਡਾ ਦੀ।
ਹੋਂਡਾ ਦੀ ਮੋਬੀਲੀਓ 2014 ਮਾਡਲ, 15 ਰਜਿਸਟਰਡ, ਫਸਟ ਓਨਰ ਗੱਡੀ ਆ।
ਹਾਂ, ਠੀਕ ਹੈ ਵੀਰੇ।
ਛੋਟੇ ਜਿਹੇ ਰੇਟ ਦੇ ਵਿੱਚ 7 ਸੀਟਰ ਗੱਡੀ, ਤੋਹਫਾ ਹੀ ਆ ਇਹ, ਸਿਰਫ 4 ਲੱਖ 10 ਹਜ਼ਾਰ ਦੀ।
7 ਸੀਟਰ?
7 ਸੀਟਰ।
ਮਤਲਬ ਐ ਲਾ ਲਈਏ ਆਪਾਂ ਸਵਿਫਟ ਦੇ ਰੇਟ ਤੇ।
ਹਾਂਜੀ, ਸਵਿਫਟ ਦੇ ਰੇਟ ਦੇ ਵਿੱਚ ਐਂਡਰੋਇਡ ਪਲੇਅਰ ਲੱਗਿਆ ਹੋਇਆ, ਟੌਪ ਵਾਲਾ ਮਾਡਲ ਆ, V variant ਆ ਇਹ।
ਐਵਰੇਜ ਵੀ ਸੋਹਣੀ ਦਿੰਦੀ ਹੈ ਇਹ।
ਬਹੁਤ ਐਵਰੇਜ ਆ, ਡੀਜ਼ਲ ਤੇ ਐਵਰੇਜ ਇਹਦੀ ਤਕਰੀਬਨ ਤਕਰੀਬਨ 23 24 ਦੀ ਰਹਿੰਦੀ ਆ।
ਸਹੀ ਗੱਲ ਹੈ।
ਹਾਂਜੀ, 7 ਸੀਟਰ ਭਰ ਕੇ ਗੱਡੀ ਫਿਰ ਰਹਿੰਦੀ ਆ 24 25।
ਇੱਥੋਂ ਦੀ ਜੇ ਦਰਬਾਰ ਸਾਹਿਬ ਵੀ ਜਾਣਾ ਹੋਵੇ ਨਾ ਭਾਜੀ, ਬਹੁਤ ਕਿਰਾਇਆ ਲੱਗ ਜਾਂਦਾ।
ਮੈਂ ਕਹਿੰਦਾ ਤੁਹਾਡਾ ਮੈਂ 1000 1200 ਦੇ ਡੀਜ਼ਲ ਲੱਗਣਾ ਨਹੀਂ ਇਹਦੇ ਤੇ, ਉਦੋਂ ਵੀ ਘੱਟ ਚ ਮੁੜ ਆਉਣੀ ਆ ਇਹ।
ਆ ਜਾਓ ਬਾਈ, ਜਿਹੜੇ ਮੇਰੇ ਭਰਾ ਨੂੰ ਕਾਰ ਚਾਹੀਦੀ ਆ। ਤੇ ਸਦਾਬਹਾਰ ਗੱਡੀ, ਸਦਾਬਹਾਰ ਗੱਡੀ ਦਾ ਮਤਲਬ ਆਰਟੀਗਾ।
ਆਰਟੀਗਾ।
ਇਹ ਵੀ ਦਿਖਾਈ ਦਿਓ।
ਜੀ, ਆਰਟੀਗਾ ਗੱਡੀ ਜੀ, 2019 ਮਾਡਲ, ਫਸਟ ਓਨਰ, ਗੱਡੀ ਦਾ ਰੇਟ ਸਿਰਫ 8.5 ਲੱਖ ਰੁਪਈਆ। VDI plus hybrid ਵਾਲਾ ਮਾਡਲ ਹੈ।
VDI plus hybrid. ਵੀਰੇ, ਇੱਕ ਚੀਜ਼ ਦੱਸੋ, ਹਾਈਬ੍ਰਿਡ ਦੇ ਵਿੱਚ ਕੀ ਐਕਸਟਰਾ ਫੰਕਸ਼ਨ ਹੁੰਦਾ?
ਹਾਈਬ੍ਰਿਡ ਦੇ ਵਿੱਚ ਤਕਰੀਬਨ 1.5 ਕਿਲੋਮੀਟਰ ਦੀ ਐਵਰੇਜ ਵੱਧ ਜਾਂਦੀ ਹੈ।
ਵੱਧ ਜਾਂਦੀ ਆ ਨਾ?
ਹਾਂਜੀ।
ਵੱਧ ਜਾਂਦੀ ਆ। ਇਹਦੇ ਚ ਨਾਲੇ ਉਹ ਮੇਰੇ ਖਿਆਲ ਨਾਲ ਉਹ ਵੀ ਹੁੰਦਾ ਸਿਸਟਮ, ਜਦੋਂ ਟ੍ਰੈਫਿਕ 'ਚ ਖੜੀ ਆ।
ਆਟੋ ਸਟਾਪ ਹੋ ਜਾਂਦੀ ਹੈ।
ਆਟੋ ਸਟਾਪ, ਹਨਾ?
ਹਾਂਜੀ, ਕਲੱਚ ਦੱਬੇ ਤੇ ਸਟਾਰਟ।
ਕਲੱਚ ਦੱਬੇ ਤੇ ਸਟਾਰਟ ਹੁੰਦੀ, ਮਤਲਬ ਜਦੋਂ ਤੁਸੀਂ ਟ੍ਰੈਫਿਕ 'ਚ ਖੜੇ ਹੋ ਤਾਂ ਤੁਹਾਨੂੰ ਆਟੋਮੈਟਿਕਲੀ ਬੰਦ ਹੋ ਜਾਣੀਆਂ ਨੇ, ਤੇ ਜਦੋਂ ਸਟਾਰਟ ਕਰਨੀ ਤੁਹਾਨੂੰ ਸੈਲਫ ਮਾਰਨ ਦੀ ਜਾਂ ਪੁਸ਼ ਬਟਨ ਦੀ ਲੋੜ ਨਹੀਂ, ਤੁਸੀਂ ਸਿਰਫ ਕਲੱਚ ਨੱਪਣਾ ਤੇ ਸਟਾਰਟ ਇਹ ਫੀਚਰ ਹੈ ਇਹਦੇ 'ਚ ਐਕਸਟਰਾ।
ਕਲੱਚ ਦੱਬੇ ਤੇ ਸਟਾਰਟ।
ਰੇਟ ਇਹਦਾ?
ਰੇਟ ਦਾ ਸਿਰਫ 8.5 ਲੱਖ ਰੁਪਈਆ ਆਸਕਿੰਗ ਆ, ਉਹ ਚੋਂ ਮਾਣ ਤਾਣ ਕਰਾ ਦੇਣਾ ਆਪਾਂ।
ਮਾਣ ਤਾਣ ਹੋ ਜਾਊਗਾ।
ਕਸਟਮਰ ਦੀ ਕਾਰ ਆ, ਦੇ ਦਾਂਗੇ, ਰੇਟ ਸਿਰ ਕਰਾ ਦਾਂਗੇ।
ਹੋਪ ਕਰਦੇ ਹਾਂ ਬਾਈ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਇਹ ਸੀਗਾ ਜੀ Kamal auto deals ਦੇ, ਅੱਜ ਮਹੀਨਾ ਕਿਹੜਾ ਚੱਲ ਰਿਹਾ ਆਪਣਾ? ਜੂਨ।
ਅੱਜ ਜੂਨ ਚੱਲ ਰਿਹਾ।
ਜੂਨ ਮੰਥ ਦੀ ਵੀਡੀਓ ਦਾ ਪਾਰਟ 1।
1।
ਠੀਕ ਹੈ ਜੀ। ਮਤਲਬ ਕਿ ਹੁਣ ਐ ਹਿਸਾਬ ਆ, ਭਰਾ ਨਾਲ ਇਦਾਂ ਪਿਆਰ ਬਣਿਆ ਹੋਇਆ ਵਾ, ਤੁਹਾਡੇ ਨਾਲ ਇੰਨਾ ਬਣਿਆ ਹੋਇਆ ਵਾ, ਹਰੇਕ ਮਹੀਨੇ ਹੀ ਆਪਣੀਆਂ ਵੀਡੀਓ ਆਉਂਦੀਆਂ ਨੇ। ਇਹ ਜੂਨ ਦਾ ਪਾਰਟ 1 ਸੀਗਾ ਤੇ ਪਾਰਟ 2 ਦੇ ਵਿੱਚ ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾ ਦਿਓ। ਆ ਜਿਹੜੇ ਤੋਹਫੇ ਆ ਨਾ, ਆ ਜਿਹੜੇ 7 ਸੀਟਰਾਂ ਦੇ ਤੋਹਫੇ ਆ, ਇਹ ਤੁਹਾਨੂੰ ਪਾਰਟ 2 ਦੇ ਵਿੱਚ ਦੇਖਣ ਨੂੰ ਮਿਲਣਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਿਹੜੇ ਮੇਰੇ ਭਰਾ 7 ਸੀਟਰ ਲੱਭਦੇ ਪਏ ਆ, ਲਗਜ਼ਰੀ ਕਾਰਾਂ ਲੱਭ ਰਹੇ ਆ, ਤੇ ਉਹਨਾਂ ਨੂੰ ਦੂਜੇ ਪਾਰਟ ਦੇ ਵਿੱਚ ਵੀਡੀਓ ਦੇਖਣ ਨੂੰ ਮਿਲ ਜੂਗੀ। ਤਦ ਤੱਕ ਲਈ ਜੀ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੇ ਭਰਾ ਕਿੱਥੋਂ ਕਿੱਥੋਂ ਦੀ ਆਪਣੀ ਵੀਡੀਓ ਦੇਖਦੇ ਆ। ਤੇ ਮੈਨੂੰ ਭਾਜੀ ਨੇ ਇੱਕ ਹੋਰ ਸੁਜੈਸ਼ਨ ਦਿੱਤੀ, ਭਾਈ ਕਹਿੰਦੇ ਵੀ ਤੁਸੀਂ ਜਦੋਂ ਆਪਣੀ ਵੀਡੀਓ ਪਾਉਂਦੇ ਹੋ ਤਾਂ ਟਾਈਮ ਜ਼ਰੂਰ ਦੱਸਿਆ ਕਰੋ।
ਬਿਲਕੁਲ।
ਆਪਾਂ ਦੱਸਿਆ ਨਹੀਂ।
6 ਵਜੇ ਵੀਡੀਓ ਆਉਂਦੀਆਂ ਨੇ KV ਦੇ ਚੈਨਲ ਤੋਂ।
ਸ਼ਾਮ ਨੂੰ 6 ਵਜੇ ਬਸ ਆਪਣੀ ਮੋਬਾਈਲ ਦੀ ਨੋਟੀਫਿਕੇਸ਼ਨ ਤੇ ਧਿਆਨ ਰੱਖਿਆ ਕਰੋ, 6 ਵਜੇ ਵੀਡੀਓ ਆਪਣੀ ਪੈ ਜਾਂਦੀ ਆ। ਤੇ ਜਿਨ੍ਹਾਂ ਨੂੰ ਵਧੀਆ ਲੱਗੀ ਵੀਡੀਓ, ਕਮੈਂਟ ਕਰਕੇ ਦੱਸ ਦਿਓ। ਜੇ ਸਾਡੀ ਮਿਹਨਤ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਪੋਰਟ ਕਰਨਾ ਤੁਹਾਡਾ ਫਰਜ਼ ਬਣਦਾ ਵਾ। ਤਦ ਤੱਕ ਲਈ ਮਿਲਦੇ ਆ ਨੈਕਸਟ ਵੀਡੀਓ 'ਚ। ਚੰਗਾ ਜੀ, ਸਤਿ ਸ਼੍ਰੀ ਅਕਾਲ।